예, 축복된 부활절 대성회 예배 시간입니다.
ਅੱਜ ਜੀ ਉੱਠਣ ਦੇ ਦਿਨ ਦੀ ਪਵਿੱਤਰ ਸਭਾ ਹੈ।
오늘 오후 시간을 통해서도 하나님의 많은 은총과 또 축복이 임하기를 간절히 또 바라겠습니다.
ਮੈਨੂੰ ਆਸ ਹੈ ਕਿ ਇਸ ਦੁਪਹਿਰ ਦੀ ਆਰਾਧਨਾ ਦੁਆਰਾ ਤੁਸੀਂ ਪਰਮੇਸ਼ਵਰ ਤੋਂ ਬਹੁਤ ਜ਼ਿਆਦਾ ਕਿਰਪਾ ਅਤੇ ਆਸ਼ੀਸ਼ ਪ੍ਰਾਪਤ ਕਰੋਗੇ।
예, 오늘 오후 시간은 부활과 신령한 몸이라는 주제를 가지고 그리스도께서 주신 가르침을 성경을 통해서 한번 살펴보는 시간을 갖도록 하겠습니다.
ਅੱਜ ਆਓ ਅਸੀਂ ਜੀ ਉੱਠਣ ਦਾ ਦਿਨ ਅਤੇ ਆਤਮਿਕ ਸਰੀਰ ਸਿਰਲੇਖ ਉਪਦੇਸ਼ ਅਧੀਨ ਮਸੀਹ ਦੀਆਂ ਸਿੱਖਿਆਵਾਂ ਦਾ ਅਧਿਐਨ ਕਰੀਏ। ਜਦੋਂ ਅਸੀਂ ਪਹਿਲੇ ਚਰਚ ਦੇ ਇਤਿਹਾਸ ਨੂੰ ਦੇਖਦੇ ਹਾਂ ਤਾਂ ਜੀ ਉੱਠਣਾ ਅਸਲ ਵਿੱਚ ਮਹੱਤਵਪੂਰਨ ਸੀ।
초대교회의 역사를 바라보면 이 부활의 사건은 참으로 큰 어떤 사건이었고, 또 부활에 대한 이 소망은 많은 초대교회 성도들에게 있어서 그 신앙에 굉장히 큰 영향을 또 미치게 되었습니다.
ਜੀ ਉੱਠਣ ਦੀ ਆਸ ਦਾ ਪਹਿਲੇ ਚਰਚ ਦੇ ਸੰਤਾਂ ਦੇ ਵਿਸ਼ਵਾਸ ਉੱਤੇ ਬਹੁਤ ਪ੍ਰਭਾਵ ਪਿਆ ਸੀ।
그들이 어떤 악조건 속에서라도 조금도 두려워하지 않고 현세의 어떤 괴로움과 고통의 시간보다는 장차 다가올 미래 그 세계에 대한 꿈과 소망을 더 크게 키워갈 수 있었던 하나의 큰 어떤 동기도 바로 이 부활 사건이었다고 볼 수 있겠습니다.
ਕਿਸੇ ਵੀ ਮੁਸ਼ਕਿਲ ਦੇ ਬਾਵਜੂਦ ਉਹ ਬਿਲਕੁਲ ਵੀ ਨਹੀਂ ਡਰੇ। ਉਹਨਾਂ ਕੋਲ ਇਸ ਦੁਨੀਆ ਦੇ ਦੁੱਖ ਅਤੇ ਦਰਦ ਅਤੇ ਪੀੜਾ ਦੀ ਬਜਾਏ ਆਉਣ ਵਾਲੀ ਦੁਨੀਆ ਦੀ ਆਸ ਸੀ। ਇਸ ਦੇ ਪਿੱਛੇ ਦੀ ਪ੍ਰੇਰਕ ਸ਼ਕਤੀ ਯਿਸੂ ਦਾ ਜੀ ਉੱਠਣਾ ਸੀ।
그래서 히브리 기자는 히브리서 십일 장에 그런 말씀을 했죠.
ਇਸ ਬਾਰੇ ਇਬਰਾਨੀਆਂ ਦੇ ਲੇਖਕ ਨੇ ਇਸ ਤਰ੍ਹਾਂ ਲਿਖਿਆ,
어떤 이들은 악형을 받되 구차히 면하지 않았는데 그 이유가 뭐냐 하면 더 좋은 부활을 받기 위해서였다.
ਕਈ ਕੁ ਡਾਂਗਾਂ ਨਾਲ ਜਾਨੋਂ ਮਾਰੇ ਗਏ ਅਤੇ ਛੁਟਕਾਰਾ ਨਾ ਮੰਨਿਆ, ਤਾਂ ਜੋ ਹੋਰ ਵੀ ਉੱਤਮ ਕਿਆਮਤ ਨੂੰ ਪ੍ਰਾਪਤ ਕਰਨ।
이렇게 기록하고 있습니다. 우리 한번 그 장면을 한번 보시면서 우리가 장차 나아갈 영원한 그 천국에 우리 하나님께서 예비하신 미래의 그 소망을 더욱더 간직하는 시간이 또 되었으면 좋겠습니다.
ਅੱਜ ਆਓ ਅਸੀਂ ਮਿਲ ਕੇ ਉਸ ਦ੍ਰਿਸ਼ ਦੀ ਜਾਂਚ ਕਰੀਏ ਤਾਂ ਕਿ ਅਸੀਂ ਉਸ ਭਵਿੱਖ ਲਈ ਜ਼ਿਆਦਾ ਤੋਂ ਜ਼ਿਆਦਾ ਆਸ ਰੱਖ ਸਕੀਏ ਜਿਸ ਨੂੰ ਪਰਮੇਸ਼ਵਰ ਨੇ ਸਵਰਗ ਵਿੱਚ ਸਾਡੇ ਲਈ ਤਿਆਰ ਕੀਤਾ ਹੈ।
히브리서 십일 장 삼십삼 절 열어보도록 합시다.
ਆਓ ਅਸੀਂ ਇਬਰਾਨੀਆਂ ਅਧਿਆਇ ਗਿਆਰਾਂ ਵਚਨ ਤੇਤੀ ਨੂੰ ਦੇਖੀਏ। ਇਬਰਾਨੀਆਂ ਅਧਿਆਇ ਗਿਆਰਾਂ ਵਚਨ ਤੇਤੀ।
히브리서 십일 장 삼십삼 절입니다.
ਜਿਨ੍ਹਾਂ ਨੇ ਨਿਹਚਾ ਦੇ ਰਾਹੀਂ ਪਾਤਸ਼ਾਹੀਆਂ ਨੂੰ ਫਤਿਹ ਕੀਤਾ, ਧਰਮ ਦੇ ਕੰਮ ਕੀਤੇ, ਵਾਅਦਿਆਂ ਨੂੰ ਪ੍ਰਾਪਤ ਕੀਤਾ, ਬੱਬਰ ਸ਼ੇਰਾਂ ਦੇ ਮੂੰਹ ਬੰਦ ਕੀਤੇ,
저희가 믿음으로 나라를 이기기도 하며 또 의를 행하기도 하며 약속을 받기도 하며 사자들의 입을 막기도 하며 불의 세력을 막기도 하며 칼날을 피하기도 하며 연약한 가운데 강하게 되기도 하며 전쟁에 용맹되어 이방 사람들의 진을 물리치기도 하며 여자들은 자기의 죽은 자를 부활로 받기도 하며 또 어떤 이들은 더 좋은 부활을 얻고자 하여 뭘 구차스럽게 그 외면하지 않았다고 했습니까?
ਅੱਗ ਦੇ ਤਾਉ ਨੂੰ ਠੰਡਿਆਂ ਕੀਤਾ, ਤਲਵਾਰ ਦੀਆਂ ਧਾਰਾਂ ਤੋਂ ਬਚ ਨਿਕਲੇ, ਉਹ ਨਿਰਬਲਤਾਈ ਵਿੱਚ ਬਲੀ ਹੋਏ ਯੁੱਧ ਵਿੱਚ ਸੂਰਮੇ ਬਣੇ, ਓਪਰਿਆਂ ਦੀਆਂ ਫੌਜਾਂ ਨੂੰ ਭਜਾ ਦਿੱਤਾ। ਤੀਵੀਆਂ ਨੇ ਆਪਣਿਆਂ ਮੁਰਦਿਆਂ ਨੂੰ ਫੇਰ ਜੀ ਉੱਠਿਆ ਹੋਇਆਂ ਨੂੰ ਲੱਭਿਆ। ਕਈ ਕੁ ਡਾਂਗਾਂ ਨਾਲ ਜਾਨੋਂ ਮਾਰੇ ਗਏ ਅਤੇ ਕੀ ਛੁਟਕਾਰਾ ਨਾ ਮੰਨਿਆ ਤਾਂ ਜੋ ਹੋਰ ਵੀ ਉੱਤਮ ਕਿਆਮਤ ਨੂੰ ਪ੍ਰਾਪਤ ਕਰਨ।
예, 악형을 받고 핍박을 받고 고난을 받지만 그걸 구차스럽게 면하지 않았다고 했습니다.
ਭਾਵੇਂ ਉਹਨਾਂ ਨੂੰ ਬਹੁਤ ਤਸੀਹੇ ਦਿੱਤੇ ਗਏ ਸੀ, ਪਰ ਉਹਨਾਂ ਨੇ ਛੁਟਕਾਰਾ ਨਾ ਚਾਹਿਆ।
그 순간을 회피하기 위해서 뭐 구차한 변명 같은 건 늘어놓지를 않았다는 것입니다.
ਦੂਜੇ ਸ਼ਬਦਾਂ ਵਿੱਚ, ਉਹਨਾਂ ਨੇ ਸਿਰਫ ਉਹਨਾਂ ਪਲਾਂ ਤੋਂ ਬਚਣ ਲਈ ਕੋਈ ਬਹਾਨਾ ਨਹੀਂ ਬਣਾਇਆ। ਇਸ ਦੇ ਪਿੱਛੇ ਕੀ ਕਾਰਨ ਸੀ?
이유가 어디에 있었습니까? 더 좋은 부활을 얻기 위해서입니다.
ਇਹ ਧਰਮੀਆਂ ਦੇ ਜੀ ਉੱਠਣ ਵਿੱਚ ਹਿੱਸਾ ਲੈਣ ਲਈ ਸੀ।
의인의 부활에 참여하기 위해서였죠.
ਇਸ ਤਰ੍ਹਾਂ ਯਿਸੂ ਦੇ ਜੀ ਉੱਠਣ ਦਾ ਪਹਿਲੇ ਚਰਚ ਦੇ ਸੰਤਾਂ ਉੱਤੇ ਡੂੰਘਾ ਪ੍ਰਭਾਵ ਪਿਆ।
그렇다면 이 부활 사건은 초대교회 성도들에게 굉장히 지대한 어떤 영향을 미쳤다라고 볼 수 있겠습니다.
ਉਹਨਾਂ ਨੂੰ ਕੈਦ ਕੀਤਾ ਗਿਆ, ਮਜ਼ਾਕ ਉਡਾਇਆ ਗਿਆ ਅਤੇ ਕੋੜੇ ਮਾਰੇ ਗਏ।
그들이 겪었던 옥에 갇히는 일들, 희롱과 조롱과 채찍질 당하는 일들, 이와 같은 환난과 학대를 받아도 그러한 모든 상황에 대해서 조금도 굴하지 않았던 것이 뭐가 있었기 때문입니까?
ਹਾਲਾਂਕਿ ਉਹਨਾਂ ਨੇ ਛੁਟਕਾਰਾ ਨਾ ਚਾਹੁੰਦੇ ਹੋਏ ਹਰ ਤਰ੍ਹਾਂ ਦੀਆਂ ਮੁਸ਼ਕਿਲਾਂ ਦਾ ਸਾਹਮਣਾ ਕੀਤਾ। ਇਹ ਕਿਵੇਂ ਸੰਭਵ ਹੋਇਆ? ਅਜਿਹਾ ਇਸ ਲਈ ਸੀ ਕਿਉਂਕਿ ਉਹ ਜੀ ਉੱਠਣ ਵਿੱਚ ਵਿਸ਼ਵਾਸ ਕਰਦੇ ਸੀ।
부활이라는 것이 있었기 때문입니다. 육신이 이 땅에서 잠시 잠깐 죽더라도
ਉਹਨਾਂ ਦਾ ਮੰਨਣਾ ਸੀ ਕਿ ਭਾਵੇਂ ਉਹਨਾਂ ਦਾ ਸਰੀਰ ਇਸ ਧਰਤੀ ਤੇ ਮਰ ਵੀ ਜਾਵੇ, ਫਿਰ ਵੀ ਪਰਮੇਸ਼ਵਰ ਉਹਨਾਂ ਨੂੰ ਜਿਉਂਦਾ ਕਰਨਗੇ।
그 후에 하나님께서 어떻게 해주신다는 사실을 믿었습니까?
ਉਹਨਾਂ ਨੂੰ ਆਸ ਸੀ ਕਿ ਜੀ ਉੱਠਣ ਦੀ ਸਵੇਰੇ ਉਹ ਉਹਨਾਂ ਨੂੰ ਮਸੀਹ ਦੇ ਰਾਜ ਵਿੱਚ ਇੱਕ ਸ਼ਾਹੀ ਜਾਜਕ ਬਣਾ ਦੇਣਗੇ।
부활의 아침에 그리스도의 그 나라에서 왕같은 제사장의 역할을 또 허락하실 이런 모든 어떤 내용들을 소망 가운데 크게 두었던 것입니다.
ਇਸ ਕਰਕੇ ਪਰਮੇਸ਼ਵਰ ਨੇ ਉਹਨਾਂ ਦੇ ਵਿਸ਼ਵਾਸ ਦਾ ਵਰਣਨ ਕਿਵੇਂ ਕੀਤਾ?
그러한 믿음이 있었기 때문에 초대교회 성도들의 그 신앙은 하나님께서도 계시록 일곱 교회 예언 가운데서도 에베소 교회 제일이다라고 하는 가장 부러워할 만한 그런 신앙의 시기가 바로 그때였다라고 이렇게 또 기록되고 있습니다.
ਪ੍ਰਕਾਸ਼ ਦੀ ਪੋਥੀ ਵਿੱਚ ਸੱਤ ਚਰਚਾਂ ਦੀ ਭਵਿੱਖਬਾਣੀ ਵਿੱਚ ਇਸ ਨੂੰ ਅਫਸੁਸ ਦੀ ਕਲੀਸਿਯਾ ਦੇ ਰੂਪ ਵਿੱਚ ਦਰਸਾਇਆ ਗਿਆ ਹੈ ਕਿਉਂਕਿ ਉਹਨਾਂ ਦਾ ਵਿਸ਼ਵਾਸ ਸਭ ਤੋਂ ਪਾਉਣ ਵਾਲਾ ਸੀ। ਹਾਲਾਂਕਿ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਜੀ ਉੱਠਣ ਅਤੇ ਸਵਰਗ ਦੀ ਆਸ ਘੱਟ ਹੁੰਦੀ ਗਈ।
그 이후 이제 많은 시간이 흘러 부활에 대한 이런 소망들도 자꾸 이렇게 사그러들고 또 천국에 대한 소망도 점점 희미해지고 보이는 것이 육의 세상, 이 땅의 것만 자꾸 이렇게 눈에 띄워지게 되니까 초대교회 같은 이런 뜨겁고 열렬하고 신념을 가진 그 신앙들이 점점 희미해져 가기 시작했던 것이죠.
ਨਤੀਜੇ ਵਜੋਂ ਉਹਨਾਂ ਦਾ ਧਿਆਨ ਸੰਸਾਰਿਕ ਚੀਜ਼ਾਂ ਵੱਲ ਹੋਰ ਵੱਧ ਤੋਂ ਵੱਧ ਤਬਦੀਲ ਹੋ ਗਿਆ, ਜਿਸ ਨਾਲ ਪਹਿਲੇ ਚਰਚ ਦਾ ਵਿਸ਼ਵਾਸ ਫੀਕਾ ਪੈ ਗਿਆ। ਸਾਰੇ ਲੋਕੋ, ਮਸੀਹ ਦੇ ਜੀ ਉੱਠਣ ਦੀ ਮਹਿਮਾ ਸੱਚਮੁੱਚ ਕਮਾਲ ਦੀ ਹੈ।
그리스도의 부활의 영광도 참으로 대단한 것입니다만 이 부활에 대한 이 신앙이 우리 새 언약 진리 가운데 있다는 이 사실 잊어서는 안 되겠습니다.
ਹਾਲਾਂਕਿ ਸਾਨੂੰ ਵੀ ਇਹ ਕਦੇ ਨਹੀਂ ਭੁੱਲਣਾ ਚਾਹੀਦਾ ਕਿ ਜੀ ਉੱਠਣ ਵਿੱਚ ਸਾਡਾ ਵਿਸ਼ਵਾਸ ਨਵੇਂ ਨੇਮ ਦੀ ਸੱਚਾਈ ਦਾ ਮੂਲ ਹੈ।
예, 잠시 잠깐 이 땅의 즐거움만을 위해서, 눈에 보이는 이 순간과 찰나의 것만을 위해서 살아가는 우리가 될 것이 아니라 아버지 어머니께서 예비해 놓으신 그 영원한 세계, 내가 너희를 위하여 거할 곳을 예비하러 먼저 가겠다고.
ਸਾਨੂੰ ਸਿਰਫ ਇਸ ਧਰਤੀ ਦੇ ਪਲ-ਪਲ ਦੇ ਸੁੱਖਾਂ ਲਈ ਨਹੀਂ ਜਿਉਣਾ ਚਾਹੀਦਾ। ਉਸ ਸਦੀਪਕ ਦੁਨੀਆ ਬਾਰੇ ਸੋਚੋ ਜਿਸ ਨੂੰ ਪਿਤਾ ਅਤੇ ਮਾਤਾ ਨੇ ਸਾਡੇ ਲਈ ਤਿਆਰ ਕੀਤਾ ਹੈ। ਪਰਮੇਸ਼ਵਰ ਨੇ ਕਿਹਾ, ਮੈਂ ਤੁਹਾਡੇ ਲਈ ਜਗ੍ਹਾ ਤਿਆਰ ਕਰਨ ਜਾ ਰਿਹਾ ਹਾਂ, ਅਤੇ ਜੇਕਰ ਮੈਂ ਜਾਵਾਂਗਾ ਅਤੇ ਤੁਹਾਡੇ ਲਈ ਜਗ੍ਹਾ ਤਿਆਰ ਕਰਾਂਗਾ, ਤਾਂ ਫਿਰ ਆ ਕੇ ਤੁਹਾਨੂੰ ਆਪਣੇ ਨਾਲ ਲੈ ਜਾਵਾਂਗਾ ਕਿ ਜਿੱਥੇ ਮੈਂ ਹੋਵਾਂਗਾ ਉੱਥੇ ਤੁਸੀਂ ਵੀ ਹੋਵੋ।
가서 예비하면 내가 다시 와서 너희를 나 있는 곳에 인도해 갈 것이다. 이런 은혜로운 소망을 우리에게 또 주셨기 때문에 우리는 그리스도의 부활과 더불어서 우리의 그 썩을 몸이 썩지 아니할 몸으로 다시금 변화가 된 이 순간을 꼭 기대해 봐야 되겠습니다.
ਪਰਮੇਸ਼ਵਰ ਨੇ ਸਾਨੂੰ ਵੀ ਆਸ ਦਿੱਤੀ ਹੈ। ਇਸ ਲਈ ਸਾਨੂੰ ਉਸ ਪਲ ਦਾ ਇੰਤਜ਼ਾਰ ਕਰਨਾ ਚਾਹੀਦਾ ਹੈ ਜਦੋਂ ਨਾਸ਼ਵਾਨ ਮਸੀਹ ਦੇ ਜੀ ਉੱਠਣ ਵਾਂਗ ਅਵਿਨਾਸ਼ ਨੂੰ ਪਹਿਨ ਲਵੇਗਾ।
그 순간이 과연
ਅਸੀਂ ਹੈਰਾਨ ਹੁੰਦੇ ਹਾਂ, ਉਹ ਪਲ ਕਿਹੋ ਜਿਹਾ ਹੋਵੇਗਾ, ਕਿਉਂਕਿ ਅਸੀਂ ਪਹਿਲਾਂ ਕਦੇ ਇਸ ਦਾ ਅਨੁਭਵ ਨਹੀਂ ਕੀਤਾ ਹੈ।
한 번도 경험해보지 못했기 때문에 그 순간이 매우 기다려집니다. 세상 사람들의 삶의 그 목표, 삶의 가치관과 우리의 삶의 목표와 가치관 달라야 되겠습니다.
ਇਸ ਲਈ ਅਸੀਂ ਉਸ ਘੜੀ ਦੀ ਉਤਸੁਕਤਾ ਨਾਲ ਉਡੀਕ ਕਰਦੇ ਹਾਂ। ਇਸ ਲਈ ਸਾਡਾ ਟੀਚਾ ਅਤੇ ਕੀਮਤ ਦੁਨੀਆ ਨਾਲੋਂ ਵੱਖਰਾ ਹੋਣਾ ਚਾਹੀਦਾ ਹੈ। ਸਾਨੂੰ ਮਸੀਹੀ ਹੋਣ ਉੱਤੇ ਮਾਣ ਕਰਨਾ ਚਾਹੀਦਾ ਹੈ।
우리는 항상 그리스도인이라는 자부심, 마지막 이 성령시대 엘로힘 하나님을 믿는 아버지 하나님과 어머니 하나님을 믿는 가장 참 은혜롭고
ਅਸੀਂ ਪਵਿੱਤਰ ਆਤਮਾ ਦੇ ਇਸ ਯੁੱਗ ਵਿੱਚ ਐਲੋਹੀਮ ਪਰਮੇਸ਼ਵਰ ਉੱਤੇ ਵਿਸ਼ਵਾਸ ਕਰਦੇ ਹਾਂ। ਆਓ ਅਸੀਂ ਯਾਦ ਰੱਖੀਏ ਕਿ ਅਸੀਂ ਪਿਤਾ ਪਰਮੇਸ਼ਵਰ ਅਤੇ ਮਾਤਾ ਪਰਮੇਸ਼ਵਰ ਉੱਤੇ ਵਿਸ਼ਵਾਸ ਕਰਨ ਦੀ ਸਭ ਤੋਂ ਸਤਿਕਾਰਯੋਗ ਸਥਿਤੀ ਵਿੱਚ ਹਾਂ।
또 명예로운 영광된 직분에 저도 여러분도 함께 있다는 이 사실을 생각하면서 오늘의 이 부활절, 부활의 크신 그 의미를 항상 또 마음 가운데 새기시고 이 땅에 살아가면서 뭐 조금 어려운 일들을 부닥칠 때, 또 장애물이 생길 때, 또 괴로운 일들이 생겨났을 때 이 땅의 것만 바라보지 마시고 장차 나아갈 천국이 있다는 사실을 절대 잊지 마시고 천국은 포기해서는 안 되겠습니다.
ਅਜਿਹਾ ਕਰਦੇ ਹੋਏ, ਆਓ ਅਸੀਂ ਜੀ ਉੱਠਣ ਦੇ ਮਹਾਨ ਅਰਥ ਨੂੰ ਉਕਰੀਏ। ਇਸ ਧਰਤੀ ਉੱਤੇ ਰਹਿੰਦੇ ਹੋਏ ਸਾਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਫਿਰ ਵੀ, ਆਓ ਅਸੀਂ ਧਰਤੀ ਦੇ ਮਾਮਲਿਆਂ ਉੱਤੇ ਧਿਆਨ ਨਾ ਦੇਈਏ। ਸਾਨੂੰ ਸਵਰਗ ਦੇ ਰਾਜ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ ਅਤੇ ਸਾਨੂੰ ਇਸ ਨੂੰ ਕਦੇ ਨਹੀਂ ਛੱਡਣਾ ਚਾਹੀਦਾ।
예, 히브리서 십일 장에서 다시 한 번 더 확인해 보겠습니다.
ਆਓ ਇਬਰਾਨੀਆਂ ਅਧਿਆਇ ਗਿਆਰਾਂ ਦੁਆਰਾ ਇੱਕ ਵਾਰ ਫਿਰ ਇਸ ਦੀ ਪੁਸ਼ਟੀ ਕਰੀਏ।
십일 장 삼십오 절 다시 한번 더 봅시다.
ਅਧਿਆਇ ਗਿਆਰਾਂ ਵਚਨ ਪੈਂਤੀ। ਤੀਵੀਆਂ ਨੇ ਆਪਣਿਆਂ ਮੁਰਦਿਆਂ ਨੂੰ ਫੇਰ ਜੀ ਉੱਠਿਆ ਹੋਇਆਂ ਨੂੰ ਲੱਭਿਆ।
여자들은 자기의 죽은 자를 부활로 받기도 하며 또 어떤 이들은 더 좋은 부활을 얻고자 하여 악형을 받고 구차히 면하지 아니하였으며 또 어떤 이들은 희롱과 채찍질뿐 아니라 결박과 옥에 갇히는 시험도 받았으며 돌로 치는 것과 톱으로 패는 것과 시험과 칼에 죽는 것을 당하고 양과 염소의 가죽을 입고 유리하여 핍박과 환난과 학대를 받았으니 이런 사람들은 세상이 감당치 못하더라.
ਕਈ ਕੁ ਡਾਂਗਾਂ ਨਾਲ ਜਾਨੋਂ ਮਾਰੇ ਗਏ ਅਤੇ ਛੁਟਕਾਰਾ ਨਾ ਮੰਨਿਆ ਤਾਂ ਜੋ ਹੋਰ ਵੀ ਉੱਤਮ ਕਿਆਮਤ ਨੂੰ ਪ੍ਰਾਪਤ ਕਰਨ। ਅਤੇ ਕਈ ਕੁ ਠੱਠਿਆਂ ਵਿੱਚ ਉਡਾਏ ਜਾਣ ਅਤੇ ਕੋਰੜੇ ਖਾਣ ਸਗੋਂ ਜਕੜੇ ਜਾਣ ਅਤੇ ਕੈਦ ਹੋਣ ਨਾਲ ਪਰਤਾਏ ਗਏ। ਉਹ ਪਥਰਾਓ ਕੀਤੇ ਗਏ, ਆਰਿਆਂ ਨਾਲ ਚੀਰੇ ਗਏ, ਪਰਤਾਏ ਗਏ, ਤਲਵਾਰਾਂ ਨਾਲ ਵੱਢੇ ਗਏ, ਕੰਗਾਲ ਅਤੇ ਦੁਖੀ ਹੋਏ ਹੋਏ ਅਤੇ ਜਬਰੀ ਝੱਲਦੇ ਹੋਏ ਭੇਡਾਂ ਅਤੇ ਬੱਕਰੀਆਂ ਦੀਆਂ ਖੱਲੜੀਆਂ ਪਹਿਨੇ ਮਾਰੇ ਮਾਰੇ ਫਿਰਦੇ ਰਹੇ। ਸੰਸਾਰ ਉਹਨਾਂ ਦੇ ਯੋਗ ਨਹੀਂ ਸੀ, ਉਹ ਉਜਾੜਾਂ ਅਤੇ ਪਹਾੜਾਂ ਅਤੇ ਗੁਫਾਂ ਅਤੇ ਧਰਤੀ ਦੀਆਂ ਖੁੰਦਰਾਂ ਵਿੱਚ ਲੁਕਦੇ ਪਏ ਫਿਰੇ।
저희가 광야와 산중과 암굴과 토굴에 유리하였느니라. 이런 어떤 믿음이 어디에서 나왔는가 하는 그 근거를 삼십오 절에 죽은 자를 부활로 받기도 하며 또 어떤 이들은 더 좋은 부활을 얻고자 하여
ਅਜਿਹਾ ਵਿਸ਼ਵਾਸ ਕਿੱਥੋਂ ਆਇਆ? ਇਸ ਦਾ ਸਬੂਤ ਵਚਨ ਪੈਂਤੀ ਵਿੱਚ ਮਿਲਦਾ ਹੈ। ਤੀਵੀਆਂ ਨੇ ਆਪਣਿਆਂ ਮੁਰਦਿਆਂ ਨੂੰ ਫੇਰ ਜੀ ਉੱਠਿਆ ਹੋਇਆਂ ਨੂੰ ਲੱਭਿਆ ਅਤੇ ਤਾਂ ਜੋ ਹੋਰ ਵੀ ਉੱਤਮ ਕਿਆਮਤ ਨੂੰ ਪ੍ਰਾਪਤ ਕਰਨ।
이 두 대목에서 발견해 볼 수가 있겠습니다.
ਅਸੀਂ ਇਹਨਾਂ ਦੋ ਹਵਾਲਿਆਂ ਵਿੱਚ ਸਬੂਤ ਲੱਭ ਸਕਦੇ ਹਾਂ।
초대교회 성도들에게는 천국에 대한 이와 같은 소망이 굉장히 강렬했습니다.
ਪਹਿਲੇ ਚਰਚ ਦੇ ਸੰਤਾਂ ਨੂੰ ਸਵਰਗ ਦੀ ਆਸ ਸੀ।
이 땅에 살아가면서 좀 따숩고 배부르고 다 좋습니다.
ਇਸ ਧਰਤੀ ਤੇ ਜੀਵਨ ਆਰਾਮਦਾਇਕ ਹੋ ਸਕਦਾ ਹੈ।
그러나 그것이 천국 가는 길을 방해하는 어떤
ਹਾਲਾਂਕਿ, ਜੇ ਅਜਿਹੀ ਸੁਵਿਧਾ ਸਵਰਗ ਦੇ ਰਾਹ ਵਿੱਚ ਰੁਕਾਵਟ ਪਾਉਂਦੀ ਹੈ, ਤਾਂ ਸਾਨੂੰ ਇਸ ਨੂੰ ਅਸਵੀਕਾਰ ਕਰਨ ਦਾ ਵਿਸ਼ਵਾਸ ਰੱਖਣਾ ਚਾਹੀਦਾ ਹੈ।
역할을 하는 것이라고 한다면 우회할 줄도 아는 믿음을 가져야 되겠습니다. 천국을 가기 위해서 잠시 거쳐가는 이 과정이지 여기가 목적지는 아니지 않습니까?
ਇਹ ਧਰਤੀ ਸਵਰਗ ਤੱਕ ਪਹੁੰਚਣ ਦੀ ਇੱਕ ਪ੍ਰਕਿਰਿਆ ਹੈ, ਇਹ ਸਾਡੀ ਮੰਜ਼ਿਲ ਨਹੀਂ ਹੈ।
초대교회 성도들도 역시 그런 생각 속에서 그리스도의 그 생애를 뒤따랐고 또 그 믿음을 지켜갔기에 하나님께서는 그 시대의 신앙이 가장 빛나는 신앙이었다.
ਪਹਿਲੇ ਚਰਚ ਦੇ ਸੰਤਾਂ ਦੀ ਇਹ ਮਾਨਸਿਕਤਾ ਸੀ, ਉਹਨਾਂ ਨੇ ਮਸੀਹ ਦੇ ਜੀਵਨ ਦਾ ਪਾਲਣ ਕੀਤਾ ਅਤੇ ਆਪਣੇ ਵਿਸ਼ਵਾਸ ਨੂੰ ਬਣਾਈ ਰੱਖਿਆ। ਇਸੇ ਲਈ ਪਰਮੇਸ਼ਵਰ ਨੇ ਕਿਹਾ ਕਿ ਉਹਨਾਂ ਦਾ ਵਿਸ਼ਵਾਸ ਸਭ ਤੋਂ ਚਮਕਦਾਰ ਸੀ।
그 빛나는 신앙을 어떻게 하게 됐는가를 보니까 결국은 부활에 대한 큰 소망을 갖고 있었습니다.
ਇਹ ਦੇਖਣ ਤੇ ਕਿ ਉਹਨਾਂ ਕੋਲ ਅਜਿਹਾ ਚਮਕਦਾਰ ਵਿਸ਼ਵਾਸ ਕਿਵੇਂ ਆਇਆ, ਤਾਂ ਉਹਨਾਂ ਕੋਲ ਜੀ ਉੱਠਣ ਦੀ ਆਸ ਸੀ।
예. 그렇다면 부활하게 될 때에는 예수님께서 우리가 어떤 형태가 된다고 했습니까?
ਫਿਰ, ਜਦੋਂ ਅਸੀਂ ਜੀ ਉੱਠਾਂਗੇ ਤਾਂ ਸਾਡੇ ਕੋਲ ਕਿਹੋ ਜਿਹਾ ਰੂਪ ਹੋਵੇਗਾ?
부활할 때는 하늘에 있는 천사들과 동등한 형체를 갖게 될 것이다.
ਯਿਸੂ ਨੇ ਸਾਨੂੰ ਸਿਖਾਇਆ ਹੈ ਕਿ ਅਸੀਂ ਸਵਰਗ ਵਿੱਚ ਸਵਰਗਦੂਤਾਂ ਵਰਗੇ ਹੋਵਾਂਗੇ। ਅਸੀਂ ਫਿਰ ਇਸ ਸਰੀਰ ਦੇ ਤੰਬੂ ਵਿੱਚ ਨਹੀਂ ਰਹਾਂਗੇ।
육신의 이런 옷이 아니다. 그렇다면 이천 년 전 예수님께서 부활하시고 난 이후에 여러 가지 그 행적을 한번 찾아보도록 하겠습니다.
ਫਿਰ, ਆਓ ਅਸੀਂ ਦੋ ਹਜ਼ਾਰ ਸਾਲ ਪਹਿਲਾਂ ਯਿਸੂ ਦੇ ਜੀ ਉੱਠਣ ਤੋਂ ਬਾਅਦ ਵੱਖੋ ਵੱਖਰੇ ਕੰਮਾਂ ਦੀ ਜਾਂਚ ਕਰੀਏ।
누가복음 이십사 장.
ਆਓ ਅਸੀਂ ਲੂਕਾ ਅਧਿਆਇ ਚੌਵੀ ਉੱਤੇ ਜਾਈਏ।
누가복음 이십사 장
ਆਓ ਅਸੀਂ ਲੂਕਾ ਅਧਿਆਇ ਚੌਵੀ ਵਚਨ ਤੇਰਾਂ ਉੱਤੇ ਇੱਕ ਨਜ਼ਰ ਪਾਈਏ।
십삼 절의 말씀 함께 보겠습니다.
ਤਾਂ ਵੇਖੋ, ਉਸੇ ਦਿਨ ਉਹਨਾਂ ਵਿੱਚੋਂ ਦੋ ਜਣੇ ਇਮੂਸ ਨਾਂ ਦੇ ਇੱਕ ਪਿੰਡ ਨੂੰ ਜਾਂਦੇ ਸਨ ਜਿਹੜਾ ਯਰੂਸ਼ਲਮ ਤੋਂ ਪੰਜ ਕੋਹ ਵਾਟ ਤੇ ਹੈ।
그날에 저희 중 둘이 예루살렘에서 이십 오리나 되는 엠마오라 하는 촌으로 가며 이 모든 된 일을 서로 이야기하더라.
ਸੋ ਉਹਨਾਂ ਸਭਨਾਂ ਗੱਲਾਂ ਦੇ ਵਿਖੇ ਜੋ ਬੀਤੀਆਂ ਸਨ, ਆਪੋ ਵਿੱਚ ਗੱਲਬਾਤ ਕਰਦੇ ਸਨ।
저희가 서로 이야기하며 논의할 때에 예수께서 가까이 이르러 저희와 동행하시나 저희 눈이 가리워져서 그인 줄 알아보지 못하더라 하고 했습니다.
ਅਤੇ ਐਉਂ ਹੋਇਆ ਕਿ ਜਦ ਉਹ ਗੱਲਬਾਤ ਅਰ ਚਰਚਾ ਕਰਦੇ ਸਨ ਤਾਂ ਯਿਸੂ ਆਪ ਨੇੜੇ ਆਣ ਕੇ ਉਹਨਾਂ ਦੇ ਨਾਲ ਤੁਰਿਆ ਗਿਆ। ਪਰ ਉਹਨਾਂ ਦੇ ਨੇਤਰ ਬੰਦ ਕੀਤੇ ਗਏ ਸਨ ਭਈ ਉਹਨੂੰ ਨਾ ਸਿਆਣਨ।
아니, 예수님의 제자들이 예수님을 몰라본다는 건 이거 말이 아니죠.
ਇਹ ਕਹਿਣ ਦਾ ਕੋਈ ਅਰਥ ਨਹੀਂ ਹੈ ਕਿ ਉਹਨਾਂ ਦੇ ਚੇਲਿਆਂ ਨੇ ਉਹਨਾਂ ਨੂੰ ਨਹੀਂ ਪਹਿਚਾਣਿਆ।
그인 줄 알아보지 못하거늘 예수께서 이르시되 너희가 길 가면서 서로 주고받고 하는 이야기가 무엇이냐 하시니 두 사람이 슬픈 빛을 띠고 머물러 서더라.
ਪਰ ਉਹਨਾਂ ਦੇ ਨੇਤਰ ਬੰਦ ਕੀਤੇ ਗਏ ਸਨ ਭਈ ਉਹਨੂੰ ਨਾ ਸਿਆਣਨ। ਉਸਨੇ ਉਹਨਾਂ ਨੂੰ ਆਖਿਆ ਕਿ ਤੁਸੀਂ ਤੁਰੇ ਜਾਂਦੇ ਇਹ ਕੀ ਗੱਲਾਂ ਆਪੋ ਵਿੱਚ ਕਰਦੇ ਹੋ?
그 한 사람인 글로바라 하는 자가 대답하여 가로되 당신이 예루살렘에 우거하면서 근일 거기서 된 일을 홀로 알지 못하느냐.
ਤਾਂ ਉਹ ਉਦਾਸ ਹੋ ਕੇ ਖਲੋ ਗਏ। ਤਦ ਕਲਿਓਪਸ ਨਾਂ ਦੇ ਇੱਕ ਨੇ ਉਹਨੂੰ ਉੱਤਰ ਦਿੱਤਾ, ਭਲਾ, ਤੂੰ ਇਕੱਲਾ ਯਰੂਸ਼ਲਮ ਵਿੱਚ ਓਪਰਾ ਹੈ ਅਤੇ ਅੱਜ-ਕੱਲ੍ਹ ਜਿਹੜੀਆਂ ਵਾਰਤਾਂ ਉਸ ਵਿੱਚ ਬੀਤੀਆਂ ਹਨ ਨਹੀਂ ਜਾਣਦਾ ਹੈ।
가라사대 무슨 이야기냐. 가로되 나사렛 예수의 일이니 그는 하나님과 모든 백성 앞에 말과 일에 능하신 선지자요 우리 대제사장들과 관원들이 사형 판결에 넘겨주어 십자가에 못 박았느니라 하고 했습니다.
ਉਸਨੇ ਉਹਨਾਂ ਨੂੰ ਕਿਹਾ, ਕਿਹੜੀਆਂ ਵਾਰਤਾਂ? ਤਾਂ ਉਹਨਾਂ ਉਸ ਨੂੰ ਆਖਿਆ, ਯਿਸੂ ਨਾਸਰੀ ਦੇ ਵਿਖੇ ਜਿਹੜਾ ਨਬੀ ਅਰ ਨਾਲੇ ਪਰਮੇਸ਼ੁਰ ਅਤੇ ਸਾਰੇ ਲੋਕਾਂ ਦੇ ਅੱਗੇ ਕਰਨੀ ਅਤੇ ਬਚਨ ਵਿੱਚ ਸਮਰੱਥ ਸੀ। ਅਰ ਕਿਸ ਤਰ੍ਹਾਂ ਪ੍ਰਧਾਨ ਜਾਜਕਾਂ ਅਤੇ ਸਾਡੇ ਸਰਦਾਰਾਂ ਨੇ ਉਸ ਨੂੰ ਕਤਲ ਦੇ ਲਈ ਹਵਾਲੇ ਕੀਤਾ ਅਤੇ ਉਸ ਨੂੰ ਸਲੀਬ ਉੱਤੇ ਚੜ੍ਹਾਇਆ।
이십오 리나 되는 엠마오로 십일 킬로미터를 같이 동행을 하면서 예수님을 몰라봤다.
ਇਮੂਸ ਤੱਕ ਗਿਆਰਾਂ ਕਿਲੋਮੀਟਰ ਚੱਲਦੇ ਹੋਏ ਉਹ ਯਿਸੂ ਨੂੰ ਕਿਵੇਂ ਨਹੀਂ ਪਹਿਚਾਣ ਸਕੇ?
여러분 어떻게 생각합니까? 예수님 부활하신 그 몸이었기 때문에 그렇습니다.
ਸਾਰੇ ਲੋਕੋ, ਤੁਹਾਨੂੰ ਕੀ ਲੱਗਦਾ ਹੈ?
너희가 부활하게 되면 하늘에 있는 천사와 같아갖고 이렇게 예수님께서는 알려주셨는데요.
ਅਜਿਹਾ ਇਸ ਲਈ ਸੀ ਕਿਉਂਕਿ ਯਿਸੂ ਆਪਣੇ ਜੀ ਉਠਾਏ ਗਏ ਸਰੀਰ ਵਿੱਚ ਸੀ।
예수님께서 지금 이런 상태입니다.
ਯਿਸੂ ਨੇ ਸਾਨੂੰ ਸਿਖਾਇਆ ਕਿ ਜੀ ਉੱਠਣ ਦੇ ਸਮੇਂ ਅਸੀਂ ਸਵਰਗ ਵਿੱਚ ਸਵਰਗਦੂਤਾਂ ਵਾਂਗ ਹੋਵਾਂਗੇ।
그들과 대화하시다가 떡을 떼어주심으로 말미암아 그 떡을 먹고 나니까 영적 눈이 밝아져서 어?
ਉਸ ਸਮੇਂ ਯਿਸੂ ਇਸ ਸਥਿਤੀ ਵਿੱਚ ਸੀ। ਜਿਵੇਂ ਹੀ ਉਹਨਾਂ ਨੇ ਰੋਟੀ ਤੋੜੀ ਅਤੇ ਉਹਨਾਂ ਨੂੰ ਦਿੱਤੀ, ਉਹਨਾਂ ਦੀਆਂ ਅੱਖਾਂ ਖੁੱਲ੍ਹ ਗਈਆਂ ਅਤੇ ਉਹਨਾਂ ਨੇ ਮਹਿਸੂਸ ਕੀਤਾ, ਆਹ, ਇਹ ਯਿਸੂ ਹੈ।
이분이 예수님이신데 하고 알아볼 때에는 예수님께서 그 자리에 또 사라지셨습니다.
ਜਦੋਂ ਉਹਨਾਂ ਨੇ ਉਹਨਾਂ ਨੂੰ ਪਹਿਚਾਣ ਲਿਆ ਤਾਂ ਉਹ ਅਲੋਪ ਹੋ ਗਏ।
이런 이제 신령한 몸으로 우리가 변화를 입게 된다는 것을 하나님께서도 알려주신 대목이죠.
ਪਰਮੇਸ਼ਵਰ ਨੇ ਸਾਨੂੰ ਦੱਸਿਆ ਕਿ ਅਸੀਂ ਵੀ ਅਜਿਹੇ ਆਤਮਿਕ ਸਰੀਰ ਵਿੱਚ ਬਦਲ ਜਾਵਾਂਗੇ।
계속해서 요한복음 이십 장 십구 절의 말씀 보겠습니다.
ਆਓ ਯੂਹੰਨਾ ਅਧਿਆਇ ਵੀਹ ਵਚਨ ਉੱਨੀ ਨਾਲ ਜਾਰੀ ਰੱਖੀਏ। ਯੂਹੰਨਾ ਅਧਿਆਇ ਵੀਹ ਵਚਨ ਉੱਨੀ।
요한복음 이십 장 십구 절의 말씀 보시면 이날 곧 안식 후 첫날 저녁에, 즉 부활절 저녁 때 제자들이 유대인들을 두려워하여 모인 곳에 문들을 닫았더니라고 되어 있습니다.
ਫਿਰ ਉਸੇ ਦਿਨ ਜੋ ਹਫ਼ਤੇ ਦਾ ਪਹਿਲਾ ਦਿਨ ਸੀ ਜਾਂ ਸੰਝ ਹੋਈ ਤਾਂ, ਅਰਥਾਤ ਜੀ ਉੱਠਣ ਦੇ ਦਿਨ ਦੀ ਸ਼ਾਮ ਨੂੰ, ਜਿੱਥੇ ਉਹ ਚੇਲੇ ਸਨ ਅਰ ਯਹੂਦੀਆਂ ਦੇ ਡਰ ਦੇ ਮਾਰੇ ਬੂਹੇ ਵੱਜੇ ਹੋਏ ਸਨ।
한글 성경에는 문들을 닫았더니라고 되어 있는데 영문 성경에는 문을 잠궜다, 락을 시켰다고 이렇게 표현되어 있습니다.
ਅੰਗਰੇਜ਼ੀ ਬਾਈਬਲ ਸਾਫ਼-ਸਾਫ਼ ਕਹਿੰਦੀ ਹੈ ਕਿ ਦਰਵਾਜ਼ੇ ਵਿੱਚ ਤਾਲਾ ਲੱਗਿਆ ਸੀ ਤਾਂ ਜੋ ਕੋਈ ਅੰਦਰ ਨਾ ਆ ਸਕੇ। ਉਹਨਾਂ ਨੇ ਨਾ ਸਿਰਫ ਦਰਵਾਜ਼ੇ ਬੰਦ ਕੀਤੇ ਸਗੋਂ ਉਹਨਾਂ ਨੇ ਤਾਲਾ ਵੀ ਲਗਾ ਦਿੱਤਾ।
그러니까 닫는 정도가 아니고 문을 완전히 잠궈버렸습니다. 십구 절에 다시 보겠습니다.
ਆਓ ਅਸੀਂ ਫਿਰ ਤੋਂ ਵਚਨ ਉੱਨੀ ਵੇਖੀਏ। ਫਿਰ ਉਸੇ ਦਿਨ ਜੋ ਹਫ਼ਤੇ ਦਾ ਪਹਿਲਾ ਦਿਨ ਸੀ ਜਾਂ ਸੰਝ ਹੋਈ ਤਾਂ ਜਿੱਥੇ ਉਹ ਚੇਲੇ ਸਨ ਅਰ ਯਹੂਦੀਆਂ ਦੇ ਡਰ ਦੇ ਮਾਰੇ ਬੂਹੇ ਵੱਜੇ ਹੋਏ ਸਨ, ਯਿਸੂ ਆਇਆ ਅਤੇ ਵਿਚਕਾਰ ਖਲੋ ਕੇ।
이날 곧 안식 후 첫날 저녁 때에 제자들이 유대인들을 두려워하여 모인 곳에 문들을 닫았더니 예수께서 그 가운데 오셨더라 하고 했습니다. 아니, 문을 잠궜는데 열어주는 사람도 없는데 예수님께서 홀연히 그들 가운데 나타나셨습니다.
ਉਹਨਾਂ ਨੇ ਦਰਵਾਜ਼ੇ ਤਾਲਾ ਲਗਾ ਕੇ ਬੰਦ ਕਰ ਦਿੱਤੇ ਅਤੇ ਕਿਸੇ ਨੇ ਉਹਨਾਂ ਨੂੰ ਨਹੀਂ ਖੋਲ੍ਹਿਆ, ਪਰ ਯਿਸੂ ਅਚਾਨਕ ਪ੍ਰਗਟ ਹੋ ਗਏ।
부활 후에 신령적 몸으로 예수님께서는 지금 움직이십니다.
ਆਪਣੇ ਜੀ ਉੱਠਣ ਤੋਂ ਬਾਅਦ ਯਿਸੂ ਆਤਮਿਕ ਸਰੀਰ ਵਿੱਚ ਘੁੰਮੇ। ਉਹਨਾਂ ਨੇ ਦੋ ਚੇਲਿਆਂ ਨੂੰ ਉਹਨਾਂ ਨੂੰ ਪਹਿਚਾਣਨ ਤੋਂ ਰੋਕਿਆ।
엠마오로 가는 두 제자에게 예수신 줄 알아보지 못하게도 하시고 또 떡을 떼어 주심으로 말미암아 깨달음도 주기도 하시고 깨닫고 나니까 그 자리에서 사라지기도 하시고 또 제자들이 유대인들을 두려워서 꼭꼭 문을 걸어 잠그고 있는데 예수님께서 그 가운데 나타나셨습니다.
ਉਹਨਾਂ ਨੇ ਉਹਨਾਂ ਨੂੰ ਰੋਟੀ ਤੋੜ ਕੇ ਆਤਮ ਗਿਆਨ ਵੀ ਦਿੱਤਾ। ਜਦੋਂ ਉਹਨਾਂ ਨੇ ਉਹਨਾਂ ਨੂੰ ਪਹਿਚਾਣ ਲਿਆ ਤਾਂ ਉਹ ਅਲੋਪ ਹੋ ਗਏ। ਇਸ ਤੋਂ ਇਲਾਵਾ, ਜਦੋਂ ਚੇਲੇ ਇਕੱਠੇ ਸੀ ਤਾਂ ਦਰਵਾਜ਼ੇ ਬੰਦ ਸੀ, ਯਿਸੂ ਆਏ ਅਤੇ ਉਹਨਾਂ ਵਿਚਕਾਰ ਪ੍ਰਗਟ ਹੋਏ।
십구 절에 다시 봅니다.
ਆਓ ਅਸੀਂ ਫਿਰ ਤੋਂ ਵਚਨ ਉੱਨੀ ਵੇਖੀਏ।
이날 곧 안식 후 첫날 저녁 때의 제자들이 유대인들을 두려워하여 모인 곳에 문들을 닫아두고 예수께서 오사 가운데 서사 가라사대 너희에게 평강이 있을지어다.
ਫਿਰ ਉਸੇ ਦਿਨ ਜੋ ਹਫ਼ਤੇ ਦਾ ਪਹਿਲਾ ਦਿਨ ਸੀ ਜਾਂ ਸੰਝ ਹੋਈ ਤਾਂ ਜਿੱਥੇ ਉਹ ਚੇਲੇ ਸਨ ਅਰ ਯਹੂਦੀਆਂ ਦੇ ਡਰ ਦੇ ਮਾਰੇ ਬੂਹੇ ਵੱਜੇ ਹੋਏ ਸਨ, ਯਿਸੂ ਆਇਆ ਅਤੇ ਵਿਚਕਾਰ ਖਲੋ ਕੇ ਉਹਨਾਂ ਨੂੰ ਆਖਿਆ, ਤੁਹਾਡੀ ਸ਼ਾਂਤੀ ਹੋਵੇ।
이 말씀을 하시고 손과 옆구리를 보이시니 제자들이 주를 보고 기뻐하더라.
ਇਹ ਕਹਿ ਕੇ ਉਹਨ ਆਪਣੇ ਹੱਥ ਅਰ ਵੱਖੀ ਉਹਨਾਂ ਨੂੰ ਵਿਖਾਲੀ, ਤਾਂ ਚੇਲੇ ਪ੍ਰਭ ਨੂੰ ਵੇਖ ਕੇ ਨਿਹਾਲ ਹੋਏ।
예수께서 또 가라사대 너희에게 평강이 있을지어다.
ਤਦ ਯਿਸੂ ਨੇ ਫੇਰ ਉਹਨਾਂ ਨੂੰ ਆਖਿਆ, ਤੁਹਾਡੀ ਸ਼ਾਂਤੀ ਹੋਵੇ।
아버지께서 나를 보내신 것 같이 나도 너희를 보내노라.
ਜਿਵੇਂ ਪਿਤਾ ਨੇ ਮੈਨੂੰ ਘੱਲਿਆ ਹੈ ਤਿਵੇਂ ਮੈਂ ਵੀ ਤੁਹਾਨੂੰ ਘੱਲਦਾ ਹਾਂ।
이 말씀을 하시고 저희를 향하사 숨을 내쉬며 가라사대 성령을 받으라.
ਉਸਨੇ ਇਹ ਕਹਿ ਕੇ ਉਹਨਾਂ ਉੱਤੇ ਫੂਕ ਮਾਰੀ ਅਤੇ ਕਿਹਾ, ਤੁਸੀਂ ਪਵਿੱਤਰ ਆਤਮਾ ਲਓ।
너희가 네 죄든지 사하면 사해질 것이요 네 죄든지 그대로 두면 그대로 있으리라 하시니라 하고 했습니다.
ਜਿਨ੍ਹਾਂ ਦੇ ਪਾਪ ਤੁਸੀਂ ਮਾਫ਼ ਕਰੋ ਉਹ ਉਹਨਾਂ ਨੂੰ ਮਾਫ਼ ਕੀਤੇ ਜਾਂਦੇ ਹਨ ਅਰ ਜਿਨ੍ਹਾਂ ਦੇ ਤੁਸੀਂ ਕਾਇਮ ਰੱਖੋ ਉਹਨਾਂ ਦੇ ਕਾਇਮ ਰਹੇ ਹਨ।
자, 이렇게 예수님께서 완전히 잠금 장치로 잠궈둔 그 방에 아무도 그 문을 열어준 사람이 없는 그 자리에 홀연히 그 가운데 나타나시고 엠마오로 가는 두 제자에게는 그들이 예수님인 줄 알아보니까 홀연히 그 자리에서 사라지기도 하시고
ਭਾਵੇਂ ਦਰਵਾਜ਼ੇ ਬੰਦ ਸੀ ਅਤੇ ਕਿਸੇ ਨੇ ਉਹਨਾਂ ਲਈ ਦਰਵਾਜ਼ਾ ਨਹੀਂ ਖੋਲ੍ਹਿਆ, ਪਰ ਯਿਸੂ ਚਮਤਕਾਰੀ ਢੰਗ ਨਾਲ ਕਮਰੇ ਵਿੱਚ ਦਿਖਾਈ ਦਿੱਤੇ। ਇੰਨਾ ਹੀ ਨਹੀਂ, ਜਦੋਂ ਦੋਨਾਂ ਚੇਲਿਆਂ ਨੇ ਉਹਨਾਂ ਨੂੰ ਪਹਿਚਾਣ ਲਿਆ ਤਾਂ ਉਹ ਅਚਾਨਕ ਗਾਇਬ ਹੋ ਗਏ। ਨਾਲ ਹੀ ਉਹਨਾਂ ਨੇ ਚੇਲਿਆਂ ਨਾਲ ਭੋਜਨ ਸਾਂਝਾ ਕੀਤਾ।
또 제자들에게 나타나서 육적인 음식도 또 같이 이렇게 잡수시기도 하시고 삼 차원과 오 차원을 자유자재로 옮겨 다니시는 그러한 광경을 성경 속에서 우리 확인할 수가 있겠습니다.
ਇਸ ਤਰ੍ਹਾਂ ਯਿਸੂ ਸੁਤੰਤਰ ਤੌਰ ਤੇ ਤੀਜੇ ਅਤੇ ਪੰਜਵੇਂ ਅਯਾਮ ਦੇ ਵਿਚਕਾਰ ਘੁੰਮੇ।
이십사 절의 말씀 보시면 열둘 제자 중에 하나인 디두모라 하는 도마가 예수 오셨을 때 함께 있지 아니한지라.
ਆਓ ਵਚਨ ਚੌਵੀ ਵੇਖੀਏ। ਪਰ ਉਹਨਾਂ ਬਾਰਾਂ ਵਿੱਚੋਂ ਥੋਮਾ ਜਿਹੜਾ ਦੀਦੁਮੁਸ ਕਰਕੇ ਸੱਦੀਦਾ ਹੈ, ਜਾਂ ਯਿਸੂ ਆਇਆ ਤਾਂ ਉਹ ਉਹਨਾਂ ਦੇ ਨਾਲ ਨਾ ਸੀ।
다른 제자들이 그에게 이르되 우리가 주를 보았노라 하니 도마가 가로되 내가 그 손가락에 못자국을 보며 내 손가락을 그 못자국에 넣으며 내 손을 그 옆구리에 넣어보지 않고는 믿지 아니하겠노라 하니라.
ਤਦ ਹੋਰਨਾਂ ਚੇਲਿਆਂ ਨੇ ਉਸ ਨੂੰ ਕਿਹਾ, ਅਸਾਂ ਪ੍ਰਭ ਨੂੰ ਵੇਖਿਆ ਹੈ। ਪਰ ਉਸਨੇ ਉਹਨਾਂ ਨੂੰ ਆਖਿਆ, ਜਿੰਨਾ ਚਿਰ ਮੈਂ ਉਹਦੇ ਹੱਥਾਂ ਵਿੱਚ ਕਿੱਲਾਂ ਦਾ ਨਿਸ਼ਾਨ ਨਾ ਵੇਖਾਂ ਅਤੇ ਕਿੱਲਾਂ ਦੇ ਨਿਸ਼ਾਨ ਵਿੱਚ ਆਪਣੀ ਉਂਗਲ ਨਾ ਵਾੜਾਂ ਅਰ ਉਹਦੀ ਵੱਖੀ ਵਿੱਚ ਆਪਣਾ ਹੱਥ ਨਾ ਵਾੜਾਂ, ਉਨਾ ਚਿਰ ਮੈਂ ਕਦੇ ਸੱਤ ਨਾ ਮੰਨਾਂਗਾ।
여드레가 지나서 제자들이 다시 집안에 있을 때에 도마도 함께 있고 문들이 닫혔는데 예수께서 오사 여기도 문들이 닫혔는데가 문을 잠궈 두었는데 예수께서 그 가운데 오사 서서 가라사대 너희에게 평강이 있을지어다 하시고 도마에게 이르시되 네 손가락을 이리 내밀어 내 손을 보고 네 손을 내밀어 내 옆구리에 넣어보라.
ਅੱਠਾਂ ਦਿਨਾਂ ਪਿੱਛੋਂ ਉਹਦੇ ਚੇਲੇ ਫੇਰ ਅੰਦਰ ਸਨ ਅਤੇ ਥੋਮਾ ਉਹਨਾਂ ਦੇ ਨਾਲ ਸੀ। ਬੂਹੇ ਵੱਜੇ ਹੋਏ ਯਿਸੂ ਆਇਆ, ਇੱਥੇ ਵੀ ਦਰਵਾਜ਼ੇ ਬੰਦ ਸੀ ਤੇ ਵਿਚਕਾਰ ਖਲੋ ਕੇ ਬੋਲਿਆ, ਤੁਹਾਡੀ ਸ਼ਾਂਤੀ ਹੋਵੇ। ਫੇਰ ਉਹਨੇ ਥੋਮਾ ਨੂੰ ਆਖਿਆ, ਆਪਣੀ ਉਂਗਲ ਉਰੇ ਕਰ ਅਤੇ ਮੇਰੇ ਹੱਥਾਂ ਨੂੰ ਵੇਖ ਅਰ ਆਪਣਾ ਹੱਥ ਉਰੇ ਕਰਕੇ ਮੇਰੀ ਵੱਖੀ ਵਿੱਚ ਵਾੜ ਅਤੇ ਬੇਪਰਤੀਤਾ ਨਾ ਹੋ ਸਗੋਂ ਪ੍ਰਤੀਤਮਾਨ ਹੋ।
그리하고 믿음 없는 자가 되지 말고 믿는 자가 되라.
ਥੋਮਾ ਨੇ ਕਿਲਾਨ ਦੇ ਨਿਸ਼ਾਨ ਅਤੇ ਬਰਛੇ ਦੇ ਨਿਸ਼ਾਨ ਦੇਖੇ।
도마가 손에 못자국도 보고 또 옆구리에 창자국도 확인하고 모든 것을 다 확인하고는 도마가 대답하여 가로되 과연 나의 주시며 나의 하나님이십니다.
ਥੋਮਾ ਨੇ ਸਭ ਕੁਝ ਦੇਖਣ ਤੋਂ ਬਾਅਦ ਉਹਨੂੰ ਉੱਤਰ ਦਿੱਤਾ, ਹੇ ਮੇਰੇ ਪ੍ਰਭ ਅਤੇ ਮੇਰੇ ਪਰਮੇਸ਼ਵਰ।
예수께서 가라사대 너는 나를 본 고로 믿느냐?
ਯਿਸੂ ਨੇ ਉਸ ਨੂੰ ਆਖਿਆ, ਤੈਂ ਜੋ ਮੈਨੂੰ ਵੇਖਿਆ ਇਸੇ ਕਰਕੇ ਪ੍ਰਤੀਤ ਕੀਤੀ ਹੈ।
보지 못하고 믿는 자들은 복되도다 하시니라 했습니다.
ਧੰਨ ਉਹ ਜਿਨ੍ਹਾਂ ਨਹੀਂ ਵੇਖਿਆ ਤਾਂ ਵੀ ਪ੍ਰਤੀਤ ਕਰਦੇ ਹਨ।
네. 자, 지금 예수님의 모습과 예수님의 어떤 활동 반경과 예수님께서 나타나시고 사라지시고 하시는 이 모든 광경들을 한번 자세히 보십시오.
ਕਿਰਪਾ ਕਰਕੇ ਯਿਸੂ ਦੇ ਰੂਪ, ਉਹਨਾਂ ਦੀਆਂ ਗਤੀਵਿਧੀਆਂ ਅਤੇ ਉਹ ਕਿਵੇਂ ਪ੍ਰਗਟ ਹੁੰਦੇ ਹਨ, ਇਸ ਉੱਤੇ ਡੂੰਘਾਈ ਨਾਲ ਨਜ਼ਰ ਪਾਓ। ਕੀ ਇਹ ਹੈਰਾਨੀਜਨਕ ਨਹੀਂ ਹੈ?
정말 참 기이한 모습 아니겠습니까?
ਇਸ ਨੂੰ ਭੌਤਿਕ ਸਰੀਰ ਹੋਣ ਦੇ ਰੂਪ ਵਿੱਚ ਨਹੀਂ ਦੇਖਿਆ ਜਾ ਸਕਦਾ ਹੈ ਅਤੇ ਨਾ ਹੀ ਇਸ ਨੂੰ ਇੱਕ ਸੌ ਪ੍ਰਤੀਸ਼ਤ ਆਤਮਿਕ ਹੋਣ ਦੇ ਰੂਪ ਵਿੱਚ ਦੇਖਿਆ ਜਾ ਸਕਦਾ ਹੈ।
이건 어떤 삼 차원적 육체의 몸을 가졌다고도 볼 수 없고 백 퍼센트 신령적 모습이라고도 볼 수 없는 말이죠. 삼 차원에 있고 싶으면 삼 차원의 몸으로, 또 오 차원의 몸을 갖고 싶으면 오 차원의 몸으로 부활 후에 신령한 몸을 갖게 되면서 그리스도의 그 활동 내용들을 성경은 이렇게 또 기록하고 있습니다.
ਉਹਨਾਂ ਕੋਲ ਤਿੰਨ ਅਯਾਮੀ ਸਰੀਰ ਜਾਂ ਪੰਜ ਅਯਾਮੀ ਸਰੀਰ ਹੋ ਸਕਦਾ ਹੈ, ਜਿਵੇਂ ਕਿ ਉਹ ਚਾਹੁੰਦੇ ਹਨ। ਇਹ ਮਸੀਹ ਦੇ ਜੀ ਉੱਠਣ ਤੋਂ ਬਾਅਦ ਉਹਨਾਂ ਦੀਆਂ ਗਤੀਵਿਧੀਆਂ ਬਾਰੇ ਬਾਈਬਲ ਦਾ ਰਿਕਾਰਡ ਹੈ। ਆਓ ਅਸੀਂ ਰਸੂਲਾਂ ਦੇ ਕਰਤੱਬ ਅਧਿਆਇ ਇੱਕ ਵਚਨ ਛੇ ਨਾਲ ਜਾਰੀ ਰੱਖੀਏ।
계속해서 사도행전 일 장 육 절의 말씀을 보겠습니다.
ਚਾਲੀ ਦਿਨਾਂ ਲਈ ਉਹ ਆਪਣੇ ਚੇਲਿਆਂ ਦੇ ਸਾਹਮਣੇ ਇਹ ਸਾਬਿਤ ਕਰਨ ਲਈ ਪ੍ਰਗਟ ਹੋਏ ਕਿ ਉਹ ਜੀ ਉੱਠੇ ਹਨ।
사십 일 동안 당신의 그 죽은 자 가운데서 부활하셨다는 사실을 모든 제자들에게 이렇게 나타나셔서 확인시켜 주시고, 그리고는 너희는 내 손바닥도 만져봤고 옆구리도 만져본 사람들이니까
ਫਿਰ ਉਹਨਾਂ ਨੇ ਕਿਹਾ, ਕਿਉਂਕਿ ਤੁਸੀਂ ਮੇਰੇ ਹੱਥਾਂ ਤੇ ਕਿਲਾਨ ਦੇ ਨਿਸ਼ਾਨ ਅਤੇ ਪੰਜਰ ਤੇ ਬਰਛੇ ਦੇ ਨਿਸ਼ਾਨ ਨੂੰ ਛੂਹਿਆ ਹੈ, ਤਾਂ ਤੁਹਾਨੂੰ ਮੇਰੇ ਜੀ ਉੱਠਣ ਦੇ ਬਾਰੇ ਸਾਰੇ ਲੋਕਾਂ ਦੀ ਗਵਾਹੀ ਦੇਣੀ ਚਾਹੀਦੀ ਹੈ, ਤਾਂ ਜੋ ਮੌਤ ਤੋਂ ਪੀੜਤ ਸਾਰੇ ਲੋਕਾਂ ਨੂੰ ਬਚਾਇਆ ਜਾ ਸਕੇ।
이 확실한 내용을 만민에게 다 증거해서 사망의 사슬에서 고통스러워하고 괴로워하는 인류 인생들을 전부 속량해 내야 됩니다.
ਇਸ ਤਰ੍ਹਾਂ ਉਹਨਾਂ ਨੇ ਉਹਨਾਂ ਨੂੰ ਪ੍ਰਚਾਰ ਕਰਨ ਦਾ ਕੰਮ ਸੌਂਪਿਆ।
이래서 이제 전도의 사명까지 더하여 주신 장면입니다. 사도행전 일 장 육 절의 말씀,
ਆਓ ਅਸੀਂ ਰਸੂਲਾਂ ਦੇ ਕਰਤੱਬ ਅਧਿਆਇ ਇੱਕ ਵਚਨ ਛੇ ਦੇਖੀਏ। ਵਚਨ ਛੇ।
육 절의 말씀 보시면 저희가 모였을 때에 예수께 묻자와 가로되 주께서 이스라엘 나라를 회복하심이 이때이니까 하니, 가라사대 때와 기한은 아버지께서 자기의 권한에 두셔서 너희의 알 바가 아니요 오직 성령이 너희에게 임하시면 너희가 권능을 받고 예루살렘과 온 유대와 사마리아와 땅 끝까지 이르러 내 증인이 되라 하시니라.
ਸੋ ਜਾਂ ਉਹ ਇਕੱਠੇ ਹੋਏ ਤਾਂ ਉਹਨਾਂ ਉਸ ਤੋਂ ਪੁੱਛਿਆ ਕਿ ਪ੍ਰਭ ਜੀ, ਕੀ ਤੂੰ ਇਸ ਵੇਲੇ ਇਸਰਾਇਲ ਦਾ ਰਾਜ ਬਹਾਲ ਕਰਦਾ ਹੈ? ਉਸਨੇ ਉਹਨਾਂ ਨੂੰ ਆਖਿਆ, ਤੁਹਾਡਾ ਕੰਮ ਨਹੀਂ ਪਈ ਉਹਨਾਂ ਸਮਿਆਂ ਤੇ ਵੇਲਿਆਂ ਨੂੰ ਜਾਣੋ ਜੋ ਪਿਤਾ ਨੇ ਆਪਣੇ ਵੱਸ ਵਿੱਚ ਰੱਖੇ ਹਨ। ਪਰ ਜਾਂ ਪਵਿੱਤਰ ਆਤਮਾ ਤੁਹਾਡੇ ਉੱਤੇ ਆਵੇਗਾ ਤਾਂ ਤੁਸੀਂ ਸ਼ਕਤੀ ਪਾਓਗੇ ਅਤੇ ਯਰੂਸ਼ਲਮ ਅਰ ਸਾਰੇ ਯਹੂਦੀਆ ਅਤੇ ਸਾਮਰੀਆ ਵਿੱਚ ਸਗੋਂ ਧਰਤੀ ਦੇ ਬੰਨੇ ਤੀਕੁਰ ਮੇਰੇ ਗਵਾਹ ਹੋਵੋਗੇ। ਅਰ ਜਾਂ ਉਹ ਇਹ ਗੱਲਾਂ ਕਹੇ ਹਟਿਆ ਤਾਂ ਉਹਨਾਂ ਦੇ ਵੇਖਦਿਆਂ ਵੇਖਦਿਆਂ ਉਹ ਉਤਾਂਹ ਉਠਾਇਆ ਗਿਆ।
이 말씀을 마치시고 저희 보는 데서 어떻게 했다고요?
ਇਹ ਸਾਰੀਆਂ ਘਟਨਾਵਾਂ ਸਰੀਰਕ ਨਿਯਮਾਂ ਦੁਆਰਾ ਨਿਯੰਤਰਿਤ ਲੋਕਾਂ ਦੀ ਸਮਝ ਤੋਂ ਬਾਹਰ ਹੈ।
자, 이 모든 어떤 현상들은 물리적인 작용의 지배를 받고 있는 이 땅에 사는 사람들은 이해가 되지 않는 장면입니다.
ਉਹ ਉਹਨਾਂ ਨਾਲ ਗੱਲਬਾਤ ਕਰਦੇ ਹੋਏ ਗਾਇਬ ਹੋ ਗਏ ਅਤੇ ਫਿਰ ਅਚਾਨਕ ਇੱਕ ਕਮਰੇ ਵਿੱਚ ਪ੍ਰਗਟ ਹੋਏ ਜੋ ਬੰਦ ਸੀ।
앞에서 대화하시다가 사라지시고 또 아무도 들어올 수 없는 식은 장치를 꼭꼭 해둔 방에 홀연히 나타나시고, 그리고는 도마에게 옆구리를 한번 만져보고 손바닥에 못자국을 확인하라고 내놓기도 하시고 음식도 때로는 같이 드시기도 하시고,
ਉਹਨਾਂ ਨੇ ਥੋਮਾ ਨੂੰ ਕਿਹਾ ਕਿ ਉਹ ਉਹਨਾਂ ਦੀ ਬਾਜੂ ਤੇ ਲੱਗੇ ਭਾਲੇ ਦੇ ਨਿਸ਼ਾਨ ਅਤੇ ਉਹਨਾਂ ਦੇ ਹੱਥਾਂ ਤੇ ਕਿਲਾਨ ਦੇ ਨਿਸ਼ਾਨ ਨੂੰ ਛੂਹਣ। ਅਤੇ ਕਦੇ ਕਦੇ ਉਹਨਾਂ ਨੇ ਉਹਨਾਂ ਨਾਲ ਭੋਜਨ ਵੀ ਸਾਂਝਾ ਕੀਤਾ।
그리스도께서 제자들이 보는 그 자리에서 하늘로 홀연히 올리워 가시는 이 광경까지
ਅੰਤ ਵਿੱਚ ਮਸੀਹ ਨੇ ਆਪਣੇ ਚੇਲਿਆਂ ਨੂੰ ਆਪਣਾ ਸਵਰਗ ਜਾਣ ਦਾ ਦਿਨ ਦਿਖਾਇਆ। ਸੱਚ ਮੁੱਚ ਕੀ ਬਾਈਬਲ ਸਾਨੂੰ ਆਸ ਪ੍ਰਦਾਨ ਨਹੀਂ ਕਰਦੀ?
참으로 성경 육십육 권은 우리에게 너무나도 많은 소망을 지금 주고 계시지 않습니까? 예, 그리스도께서 부활하심으로 말미암아서 부활 이후에 이런 어떤 놀라운 세계가 있다는 사실을, 우리가 알고 있는 이 삼 차원적인 세계만 존재하는 세계가 아니라 그리스도께서는 그렇지 않는 세계도 있다는 사실을.
ਆਪਣੇ ਜੀ ਉੱਠਣ ਦੁਆਰਾ ਮਸੀਹ ਨੇ ਸਾਨੂੰ ਅਦਭੁਤ ਦੁਨੀਆ ਦੀ ਮੌਜੂਦਗੀ ਬਾਰੇ ਦੱਸਿਆ। ਉਹਨਾਂ ਨੇ ਸਾਨੂੰ ਦੱਸਿਆ ਕਿ ਇੱਥੇ ਨਾ ਕੇਵਲ ਤਿੰਨ ਅਯਾਮੀ ਦੁਨੀਆ ਹੀ ਮੌਜੂਦ ਹੈ, ਸਗੋਂ ਇਸ ਤੋਂ ਪਰੇ ਇੱਕ ਹੋਰ ਦੁਨੀਆ ਵੀ ਹੈ।
또 알려주셨습니다.
ਇਸੇ ਲਈ ਪਰਮੇਸ਼ਵਰ ਨੇ ਸਾਨੂੰ ਸਿਖਾਇਆ ਕਿ ਅਸੀਂ ਸਵਰਗ ਦੀ ਆਸ ਨਾ ਛੱਡੀਏ,
그래서 천국에 대한 소망은 결단코 놓치지 말라 말이죠.
ਕਿਉਂਕਿ ਇਸ ਧਰਤੀ ਉੱਤੇ ਹੈ ਜੋ ਕੁਝ ਹੈ, ਉਹੀ ਸਭ ਕੁਝ ਨਹੀਂ ਹੈ।
이 땅의 것이 전부가 아닙니다.
ਗੱਲਬਾਤ ਕਰਦੇ ਸਮੇਂ ਯਿਸੂ ਅਚਾਨਕ ਅਲੋਪ ਹੋ ਗਏ ਜਾਂ ਅਚਾਨਕ ਇੱਕ ਬੰਦ ਕਮਰੇ ਵਿੱਚ ਦਿਖਾਈ ਦਿੱਤੇ।
대화를 하다가 갑자기 없어지기도 하고 잠그는 방에 홀연히 이렇게 나타나기도 하고 말이죠.
ਯਿਸੂ ਅਜਿਹੀਆਂ ਚੀਜ਼ਾਂ ਕਿਉਂ ਦਿਖਾਉਂਦੇ ਰਹੇ?
왜 그런 것을 예수님께서 자꾸 보여주셨을까요? 예수님께서는 너희가 경험하는 이 세상 외에 다른 세상이 있다는 것을 계속 지금 보여주고 알려주고 계시는 것 아니겠습니까?
ਕੀ ਯਿਸੂ ਨੇ ਸਾਨੂੰ ਇਹ ਨਹੀਂ ਸਿਖਾਇਆ ਕਿ ਜਿਸ ਦੁਨੀਆ ਦਾ ਅਸੀਂ ਹੁਣੇ ਅਨੁਭਵ ਕਰ ਰਹੇ ਹਾਂ, ਉਸ ਤੋਂ ਪਰੇ ਇੱਕ ਹੋਰ ਦੁਨੀਆ ਹੈ?
제자들이 전부 보는 데서 홀연 하늘로 보이지 않는 곳까지 올라가시고는 구름이 가리워서 더 이상 볼 수 없는 이런 어떤 어떤 상황들 말이죠.
ਯਿਸੂ ਚੇਲਿਆਂ ਦੀਆਂ ਅੱਖਾਂ ਦੇ ਸਾਹਮਣੇ ਉੱਪਰ ਚੁੱਕ ਲਿੱਤੇ ਗਏ ਅਤੇ ਇੱਕ ਬੱਦਲ ਨੇ ਉਹਨਾਂ ਨੂੰ ਉਹਨਾਂ ਦੀਆਂ ਨਜ਼ਰਾਂ ਤੋਂ ਛੁਪਾਇਆ। ਇਸ ਬਾਰੇ ਸੋਚੋ। ਸਾਰੇ ਲੋਕੋ, ਕੀ ਤੁਸੀਂ ਸਮਝ ਸਕਦੇ ਹੋ?
여러분 이해가 됩니까?
ਜੀ ਉੱਠਣ ਤੋਂ ਬਾਅਦ ਮਸੀਹ ਨੇ ਆਪਣੇ ਚੇਲਿਆਂ ਨੂੰ ਤਿੰਨ ਅਯਾਮੀ ਅਤੇ ਪੰਜ ਅਯਾਮੀ ਦੋਨਾਂ ਰੂਪਾਂ ਵਿੱਚ ਆਪਣਾ ਆਤਮਿਕ ਸਰੀਰ ਦਿਖਾਇਆ ਅਤੇ ਉਹਨਾਂ ਨੂੰ ਸਿਖਾਇਆ, ਜਦੋਂ ਤੁਸੀਂ ਜੀ ਉੱਠੋਗੇ ਤਾਂ ਤੁਹਾਡੇ ਕੋਲ ਅਜਿਹਾ ਆਤਮਿਕ ਸਰੀਰ ਹੋਵੇਗਾ।
부활 후에 신령한 몸으로 그리스도께서 삼 차원의 몸으로도 오 차원의 몸으로도 원하시는 대로 지금 다 보여주시면서 너희가 부활하면 너희도 마찬가지로 신령한 이런 몸을 갖게 될 것이다. 썩을 몸으로 심고 썩지 아니할 신령한 몸으로 어떻게 한다고요?
ਸਾਡੇ ਸਰੀਰ ਦਾ ਕੀ ਹੋਵੇਗਾ? ਲਿਖਿਆ ਹੈ, ਨਾਸ਼ਵਾਨ ਬੀਜਿਆ ਜਾਂਦਾ ਹੈ ਪਰ ਅਵਿਨਾਸੀ ਜੀ ਉੱਠਦਾ ਹੈ।
다시 살게 된다라고 이렇게 말씀을 주신 그것이 바로 부활에 대한 설명 아니겠습니까?
ਕੀ ਇਹ ਜੀ ਉੱਠਣ ਦੀ ਗੱਲ ਨਹੀਂ ਕਰ ਰਿਹਾ? ਆਓ ਅਸੀਂ ਬਾਈਬਲ ਰਾਹੀਂ ਇਸ ਦੀ ਪੁਸ਼ਟੀ ਕਰੀਏ।
자, 우리 그 장면도 찾도록 합시다. 고린도전서 십오 장 사십 절의 말씀 한번 보겠습니다.
ਆਓ ਅਸੀਂ ਇੱਕ ਕੁਰਿੰਥੀਆਂ ਅਧਿਆਇ ਪੰਦਰਾਂ ਵਚਨ ਚਾਲੀ ਉੱਤੇ ਜਾਈਏ। ਅਧਿਆਇ ਪੰਦਰਾਂ ਵਚਨ ਚਾਲੀ।
십오 장 사십 절입니다.
ਸੁਰਗੀ ਸਰੀਰ ਵੀ ਹਨ ਅਤੇ ਜ਼ਮੀਨੀ ਸਰੀਰ ਵੀ ਹਨ, ਪਰ ਸੁਰਗੀਆਂ ਦਾ ਪ੍ਰਤਾਪ ਹੋਰ ਹੈ ਅਤੇ ਜ਼ਮੀਨੀਆਂ ਦਾ ਹੋਰ ਹੈ।
하늘에 속한 형체도 있고 땅에 속한 형체도 있으니 하늘에 속한 자의 영광이 따로 있고 땅에 속한 자의 영광이 따로 있으니 해의 영광이 다르고 달의 영광도 다르며 별의 영광도 다른데 별과 별의 영광도 다르도다.
ਸੂਰਜ ਦਾ ਪ੍ਰਤਾਪ ਹੋਰ ਹੈ ਅਤੇ ਚੰਦਰਮਾ ਦਾ ਪ੍ਰਤਾਪ ਹੋਰ ਅਤੇ ਤਾਰਿਆਂ ਦਾ ਪ੍ਰਤਾਪ ਹੋਰ ਹੈ, ਕਿਉਂ ਜੋ ਪ੍ਰਤਾਪ ਕਰਕੇ ਇੱਕ ਤਾਰਾ ਦੂਏ ਤਾਰੇ ਤੋਂ ਭਿੰਨ ਹੈ। ਇਸੇ ਤਰ੍ਹਾਂ ਮੁਰਦਿਆਂ ਦੀ ਕਿਆਮਤ ਵੀ ਹੈ।
죽은 자의 부활도 이와 같으니 썩을 것으로 심고 썩지 아니할 것으로 다시 살며 욕된 것으로 심고 신령한 것으로 다시 살며 약한 것으로 심고 강한 것으로 다시 살며 육의 몸으로 심고 신령한 몸으로 다시 사나니 육의 몸이 있은즉 또한 신령한 몸이 있느니라 했습니다.
ਉਹ ਨਾਸ਼ਵਾਨ ਬੀਜਿਆ ਜਾਂਦਾ ਹੈ ਪਰ ਅਵਿਨਾਸੀ ਜੀ ਉੱਠਦਾ ਹੈ। ਉਹ ਬੇਪਤ ਬੀਜਿਆ ਜਾਂਦਾ ਹੈ ਪਰੰਤੂ ਪ੍ਰਤਾਪਵਾਨ ਜੀ ਉੱਠਦਾ ਹੈ। ਉਹ ਨਿਰਮਲ ਬੀਜਿਆ ਜਾਂਦਾ ਹੈ ਪਰ ਬਲਵੰਤ ਜੀ ਉੱਠਦਾ ਹੈ। ਉਹ ਪ੍ਰਾਣਕ ਸਰੀਰ ਹੋ ਕੇ ਬੀਜਿਆ ਜਾਂਦਾ ਹੈ ਪਰ ਉਹ ਆਤਮਿਕ ਸਰੀਰ ਹੋ ਕੇ ਜੀ ਉੱਠਦਾ ਹੈ। ਜੇ ਪ੍ਰਾਣਕ ਸਰੀਰ ਹੈ ਤਾਂ ਆਤਮਿਕ ਸਰੀਰ ਵੀ ਹੈ। ਇਸ ਤਰ੍ਹਾਂ ਮਸੀਹ ਸਾਨੂੰ ਆਪਣੀਆਂ ਸਿੱਖਿਆਵਾਂ ਅਤੇ ਆਸ ਦਿੰਦੇ ਹਨ ਤਾਂ ਜੋ ਅਸੀਂ ਆਤਮਿਕ ਦੁਨੀਆ ਵਿੱਚ ਵਾਪਸ ਆ ਸਕੀਏ।
신령적 세계를 돌아갈 수 있는 이런 귀한 그리스도의 그 가르침과 또 소망을 우리에게 또 주고 계시죠. 사십팔 절입니다.
ਵਚਨ ਅਠਤਾਲੀ। ਜਿਵੇਂ ਉਹ ਮਿੱਟੀ ਦਾ ਸੀ ਤਿਵੇਂ ਉਹ ਵੀ ਜਿਹੜੇ ਮਿੱਟੀ ਦੇ ਹਨ ਅਤੇ ਜਿਵੇਂ ਉਹ ਸੁਰਗ ਦਾ ਹੈ ਤਿਵੇਂ ਉਹ ਵੀ ਜਿਹੜੇ ਸੁਰਗ ਦੇ ਹਨ।
무릇 흙에 속한 자는 저 흙에 속한 자들과 같고 무릇 하늘에 속한 자는 저 하늘에 속한 자들과 같으니 우리가 흙에 속한 자의 형상을 입은 것 같이 하늘에 속한 자의 형상도 어떻게 된다고요?
ਅਤੇ ਜਿਸ ਤਰ੍ਹਾਂ ਅਸਾਂ ਮਿੱਟੀ ਵਾਲੇ ਦਾ ਸਰੂਪ ਧਾਰਿਆ ਹੈ, ਇਸੇ ਤਰ੍ਹਾਂ ਅਸੀਂ ਕੀ ਧਾਰਾਂਗੇ?
반드시 입게 된다 했습니다.
ਸੁਰਗ ਵਾਲੇ ਦਾ ਵੀ ਸਰੂਪ ਧਾਰਾਂਗੇ।
그리고 이어지는 말씀을 한번 봅시다.
ਅਤੇ ਆਓ ਅਸੀਂ ਹੇਠਾਂ ਦਿੱਤੇ ਵਚਨ ਨੂੰ ਵੇਖੀਏ।
오십 절입니다. 형제들아, 내가 이것을 말하노니 혈과 육은 하나님의 나라를 유업으로 받을 수 없고 썩을 것은 썩지 아니할 것을 유업으로 받지 못하느니라.
ਵਚਨ ਪੰਜਾਹ। ਹੁਣ ਹੇ ਭਰਾਵੋ, ਮੈਂ ਇਹ ਆਖਦਾ ਹਾਂ ਜੋ ਮਾਂਸ ਅਤੇ ਲਹੂ ਪਰਮੇਸ਼ੁਰ ਦੇ ਰਾਜ ਦੇ ਅਧਿਕਾਰੀ ਨਹੀਂ ਹੋ ਸਕਦੇ, ਨਾ ਵਿਨਾਸ਼ ਅਵਿਨਾਸ਼ ਦਾ ਅਧਿਕਾਰੀ ਹੁੰਦਾ ਹੈ।
보라, 내가 너희에게 비밀을 말하노니 우리가 다 잠잘 것이 아니요 마지막 나팔에 순식간에 홀연히 다 변화하리니 나팔 소리가 나매 죽은 자들이 썩지 아니할 것으로 다시 살고 우리도 변화하리라 하고 했습니다.
ਵੇਖੋ, ਮੈਂ ਤੁਹਾਨੂੰ ਇੱਕ ਭੇਦ ਦੱਸਦਾ ਹੈ ਜੋ ਅਸੀਂ ਸਭੇ ਨਹੀਂ ਸੋਵਾਂਗੇ, ਪਰ ਸਭੇ ਛਿਨ ਭਰ ਵਿੱਚ ਅੱਖ ਦੀ ਚਮਕ ਵਿੱਚ ਛੇਕੜਲੀ ਤੁਰੀ ਫੂਕਦਿਆਂ ਸਾਰ ਹੋਰ ਦੇ ਹੋਰ ਹੋ ਜਾਵਾਂਗੇ। ਤੁਰੀ ਫੂਕੀ ਜਾਵੇਗੀ ਅਤੇ ਮੁਰਦੇ ਅਵਿਨਾਸੀ ਹੋ ਕੇ ਜੀ ਉੱਠਣਗੇ ਅਤੇ ਅਸੀਂ ਹੋਰ ਦੇ ਹੋਰ ਹੋ ਜਾਵਾਂਗੇ।
이 순간에는 그리스도께서 보여주신 내용처럼
ਉਸ ਸਮੇਂ ਅਸੀਂ ਉਸੇ ਤਰ੍ਹਾਂ ਬਦਲ ਜਾਵਾਂਗੇ ਜਿਵੇਂ ਮਸੀਹ ਨੇ ਸਾਨੂੰ ਦਿਖਾਇਆ। ਜਦੋਂ ਮਸੀਹ ਨੇ ਇਮੂਸ ਦੇ ਮਾਰਗ ਵਿੱਚ ਦੋ ਚੇਲਿਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਉਹਨਾਂ ਨੂੰ ਪਹਿਚਾਣ ਲਿਆ।
그 엠마오로 가는 두 제자와 대화하면서 그들이 뭔가 깨달아서 그리스도인 줄 알아보니까 예수님이 그 자리에서 사라지시고 아니 계셨습니다.
ਉਸ ਸਮੇਂ ਯਿਸੂ ਅਲੋਪ ਹੋ ਗਏ।
제자들이 자기들끼리만 모여있던 그 방에 유대인들이 혹시 침범하고 또 잡아갈까 싶어서 온갖 문이라는 문을 다 꼭꼭 걸어 잠궜는데 예수님께서 홀연히 그들 가운데 나타나셨습니다.
ਉਸ ਕਮਰੇ ਵਿੱਚ ਜਿੱਥੇ ਚੇਲਿਆਂ ਨੇ ਇਸ ਡਰ ਤੋਂ ਹਰ ਦਰਵਾਜ਼ੇ ਦਾ ਤਾਲਾ ਬੰਦ ਕਰ ਦਿੱਤਾ ਸੀ ਕਿ ਕਿਤੇ ਯਹੂਦੀ ਉਹਨਾਂ ਨੂੰ ਤੋੜ ਨਾ ਦੇਣ ਅਤੇ ਉਹਨਾਂ ਨੂੰ ਫੜ ਨਾ ਲੈਣ, ਯਿਸੂ ਅਚਾਨਕ ਪ੍ਰਗਟ ਹੋ ਗਏ।
또 그들에게 손에 박힌 못자국도 보여주시고 또 옆구리에 창자국도 보여주시고 여들의 뒤에 그 자리에 함께하지 못했던 도마에게도 나타나셔서 네가 한번 만져봐라.
ਉਹਨਾਂ ਨੇ ਉਹਨਾਂ ਨੂੰ ਆਪਣੇ ਹੱਥਾਂ ਵਿੱਚ ਕਿਲਾਂ ਦੇ ਨਿਸ਼ਾਨ ਅਤੇ ਆਪਣੇ ਪੰਜਰ ਵਿੱਚ ਬਰਛੇ ਦੇ ਨਿਸ਼ਾਨ ਦਿਖਾਇਆ। ਇੱਕ ਹਫ਼ਤੇ ਬਾਅਦ ਉਹ ਥੋਮਾ ਦੇ ਸਾਹਮਣੇ ਪ੍ਰਗਟ ਹੋਏ, ਜੋ ਉਸ ਸਮੇਂ ਉਹਨਾਂ ਨਾਲ ਨਹੀਂ ਸੀ, ਅਤੇ ਕਿਹਾ, ਆਪਣੀ ਉਂਗਲ ਇੱਥੇ ਰੱਖੋ ਕਿਉਂਕਿ ਤੁਸੀਂ ਕਿਹਾ ਸੀ ਕਿ ਜਦੋਂ ਤੱਕ ਤੁਸੀਂ ਅਜਿਹਾ ਨਹੀਂ ਕਰਦੇ ਤਦ ਤੱਕ ਵਿਸ਼ਵਾਸ ਨਹੀਂ ਕਰੋਗੇ।
보지 않고는 믿지 못하겠다 하니까 보여주면서 확인을 시켜주시고 제자들과 더불어서 음식도 함께 나누시고
ਬਾਅਦ ਵਿੱਚ ਉਸਨੇ ਉਹਨਾਂ ਨਾਲ ਭੋਜਨ ਵੀ ਸਾਂਝਾ ਕੀਤਾ।
결국 이제 사십 일 만에는 감람산에서 제자들 가운데서 하늘로 올리우신 이 광경까지 말이죠.
ਆਖਰਕਾਰ ਜੀ ਉੱਠਣ ਤੋਂ ਚਾਲੀ ਦਿਨਾਂ ਬਾਅਦ ਚੇਲਿਆਂ ਨੇ ਉਹਨਾਂ ਨੂੰ ਜੈਤੂਨ ਦੇ ਪਹਾੜ ਤੇ ਸਵਰਗ ਨੂੰ ਚੜ੍ਹਦੇ ਹੋਏ ਦੇਖਿਆ।
육의 몸이 신령한 몸으로 변화될 마지막 나팔에 우리는 다 이처럼 홀연히 변화를 입게 된다는 이와 같은 사실을 계속 지금 설명하고 계십니다.
ਯਿਸੂ ਨੇ ਇਸ ਸੱਚਾਈ ਨੂੰ ਸਮਝਾਇਆ, ਭੌਤਿਕ ਸਰੀਰ ਆਤਮਿਕ ਸਰੀਰ ਵਿੱਚ ਬਦਲ ਜਾਵੇਗਾ। ਆਖਰੀ ਤੁਰ੍ਹੀ ਫੁੱਕਦੇ ਹੀ ਤੁਸੀਂ ਇੱਕ ਪਲ ਵਿੱਚ ਬਦਲ ਜਾਵੋਗੇ।
오십삼 절의 말씀 봅니다.
ਆਓ ਅਸੀਂ ਵਚਨ ਤਰਵੰਜਾ ਵੇਖੀਏ।
이 썩을 것이 흑암을 썩지 아니할 것을 입겠고 이 죽을 것이 죽지 아니함을 입으리로다.
ਕਿਉਂ ਜੋ ਜ਼ਰੂਰ ਹੈ ਕਿ ਨਾਸਵਾਨ ਅਵਿਨਾਸ ਨੂੰ ਉਦਾਲੇ ਪਾਵੇ ਅਤੇ ਇਹ ਮਰਨਹਾਰ ਅਮਰਤਾ ਨੂੰ ਉਦਾਲੇ ਪਾਵੇ।
이 썩을 것이 썩지 아니함을 입고 이 죽을 것이 죽지 아니함을 입을 때에는 사망이 이김에 삼킨 바 됨이라 기록한 말씀이 응하리라.
ਪਰ ਜਾਂ ਇਹ ਨਾਸਵਾਨ ਅਵਿਨਾਸ ਨੂੰ ਅਤੇ ਇਹ ਮਰਨਹਾਰ ਅਮਰਤਾ ਨੂੰ ਉਦਾਲੇ ਪਾ ਚੁੱਕੇਗਾ ਤਾਂ ਉਹ ਗੱਲ ਜਿਹੜੀ ਲਿਖੀ ਹੋਈ ਹੈ ਪੂਰੀ ਹੋ ਜਾਵੇਗੀ, ਮੌਤ ਫਤਿਹ ਦੀ ਬੁਰਕੀ ਹੋ ਗਈ।
사망아, 너의 이기는 것이 어디에 있느냐?
ਹੇ ਮੌਤ, ਤੇਰੀ ਫਤਿਹ ਕਿੱਥੇ ਹੈ?
사망아, 너의 쏘는 것이 어디에 있느냐?
ਹੇ ਮੌਤ, ਤੇਰਾ ਡੰਗ ਕਿੱਥੇ ਹੈ?
사망에 쏘는 것은 죄요 죄의 권능은 율법이라.
ਮੌਤ ਦਾ ਡੰਗ ਪਾਪ ਹੈ ਅਤੇ ਪਾਪ ਦਾ ਬਲ ਸ਼ਰਾ ਹੈ।
우리 주 예수 그리스도로 말미암아 우리에게 이김을 주시는 하나님께 감사하노니 그러므로 내 사랑하는 형제들아, 견고하며 흔들리지 말며 항상 주의 일에 힘쓰는 자들이 되라.
ਪਰ ਧੰਨਵਾਦ ਹੈ ਪਰਮੇਸ਼ੁਰ ਦਾ ਜੋ ਸਾਨੂੰ ਸਾਡੇ ਪ੍ਰਭੂ ਯਿਸੂ ਮਸੀਹ ਦੇ ਰਾਹੀਂ ਫਤਿਹ ਬਖਸ਼ਦਾ ਹੈ। ਸੋ ਹੇ ਮੇਰੇ ਪਿਆਰੇ ਭਰਾਵੋ, ਤੁਸੀਂ ਇਸ ਸਥਿਰ ਅਤੇ ਅਡੋਲ ਹੋਵੋ ਅਤੇ ਪ੍ਰਭ ਦੇ ਕੰਮ ਵਿੱਚ ਸਦਾ ਵਧਦੇ ਜਾਓ, ਕਿਉਂ ਜੋ ਤੁਸੀਂ ਜਾਣਦੇ ਹੋ ਜੋ ਪ੍ਰਭ ਵਿੱਚ ਤੁਹਾਡੀ ਮਿਹਨਤ ਥੋਥੀ ਨਹੀਂ ਹੈ।
이는 너희 수고가 주 안에서 어떠하다고 했습니까?
ਪਰਮੇਸ਼ਵਰ ਨੇ ਸਾਡੀ ਮਿਹਨਤ ਬਾਰੇ ਕੀ ਕਿਹਾ?
절대 헛되지 않다고 했습니다.
ਇਹ ਕਦੇ ਵੀ ਵਿਅਰਥ ਨਹੀਂ ਹੋਵੇਗਾ।
사마리아 땅끝까지 이런 복된 소식을 다 전해주라고 했습니다.
ਪਰਮੇਸ਼ਵਰ ਨੇ ਸਾਨੂੰ ਸਾਮਰੀਆ ਅਤੇ ਧਰਤੀ ਦੇ ਬੰਨੇ ਤੱਕ ਇਸ ਖੁਸ਼ਖਬਰੀ ਦਾ ਪ੍ਰਚਾਰ ਕਰਨ ਦਾ ਨਿਰਦੇਸ਼ ਦਿੱਤਾ।
죄와 사망의 그 사슬에 매여서 죽기를 두려워하고 일생의 그 죽음의 종노릇 하는 불쌍한 인류 인생 아니겠습니까?
ਕੀ ਅਸੀਂ ਪਾਪ ਅਤੇ ਮੌਤ ਦੇ ਗੁਲਾਮ ਹੋ ਕੇ ਤਰਸਯੋਗ ਮਨੁੱਖ ਨਹੀਂ ਹਾਂ?
그러니까 초대교회 성도들도 그 부활 소망을 갖기 이전에는 모든 것이 두려웠습니다.
ਇੱਥੋਂ ਤੱਕ ਕਿ ਪਹਿਲੇ ਚਰਚ ਦੇ ਸੰਤ ਵੀ ਜੀ ਉੱਠਣ ਦੀ ਆਸ ਰੱਖਣ ਤੋਂ ਪਹਿਲਾਂ ਹਰ ਚੀਜ਼ ਤੋਂ ਡਰਦੇ ਸੀ।
그러나 부활 소망에 대한 온전한 깨우침을 갖고 난 이후부터는 이런 것이 이제 두렵지가 않은 것입니다.
ਹਾਲਾਂਕਿ ਜਦੋਂ ਉਹਨਾਂ ਨੇ ਜੀ ਉੱਠਣ ਦਾ ਅਹਿਸਾਸ ਕੀਤਾ ਤਾਂ ਉਹ ਹੁਣ ਡਰਦੇ ਨਹੀਂ ਸੀ। ਉਹਨਾਂ ਨੇ ਛੁਟਕਾਰਾ ਨਾ ਚਾਹਿਆ ਤਾਂ ਜੋ ਹੋਰ ਵੀ ਵਧੀਆ ਜੀ ਉੱਠਣ ਨੂੰ ਪ੍ਰਾਪਤ ਕਰ ਸਕਣ।
더 좋은 부활을 받고자 악형을 구차히 면하지 아니해도
ਜੇ ਉਹਨਾਂ ਨੇ ਇਕਰਾਰ ਕੀਤਾ ਹੁੰਦਾ, ਮੈਂ ਯਿਸੂ ਉੱਤੇ ਵਿਸ਼ਵਾਸ ਨਹੀਂ ਕਰਾਂਗਾ, ਤਾਂ ਉਹਨਾਂ ਨੂੰ ਛੁਟਕਾਰਾ ਦਿੱਤਾ ਗਿਆ ਹੁੰਦਾ।
예수 믿지 않겠다고 부인만 하면 바로 풀어주고 살려줄 것인데 그들은 그 앞에서 앞으로 내가 산다면 몇 년을 더 살겠습니까?
ਹਾਲਾਂਕਿ ਉਹਨਾਂ ਨੇ ਕਿਹਾ, ਜੇਕਰ ਮੈਂ ਜਿਉਂਦਾ ਰਿਹਾ ਤਾਂ ਹੋਰ ਕਿੰਨੇ ਸਾਲ ਜੀਵਾਂਗਾ?
이십 년 정도 더 살기 위해서 영원한 삶을 포기할 수가 있겠느냐?
ਮੈਂ ਸਿਰਫ ਵੀਹ ਸਾਲ ਜਿਉਣ ਲਈ ਸਦੀਪਕ ਜੀਵਨ ਕਿਵੇਂ ਛੱਡ ਸਕਦਾ ਹਾਂ? ਦਰਅਸਲ, ਸਾਨੂੰ ਵੀ ਅਜਿਹਾ ਵਿਸ਼ਵਾਸ ਰੱਖਣਾ ਚਾਹੀਦਾ ਹੈ।
이런 어떤 믿음을 가지고 믿음의 그 길을 예, 걸어갈 수 있는 여러분과 제가 되어야 되겠습니다.
ਅੱਜ ਮੈਨੂੰ ਆਸ ਹੈ ਕਿ ਇਸ ਜੀ ਉੱਠਣ ਦੇ ਦਿਨ ਦੁਆਰਾ, ਜਦੋਂ ਅਸੀਂ ਪਹਿਲੀ ਵਾਰ ਸੱਚਾਈ ਨੂੰ ਸਵੀਕਾਰ ਕੀਤਾ ਸੀ, ਤਾਂ ਸਾਡੇ ਕੋਲ ਜੋ ਉਤਸ਼ਾਹੀ ਮਾਨਸਿਕਤਾ ਸੀ,
오늘 이 부활절을 통해서 우리의 처음 진리를 만났을 때 가졌던 그 뜨거웠던 심령도 함께 부활이 되어서 아버지 계시고 또 어머니 계시는 아버지의 나라, 어머니의 나라, 근본은 우리들의 또 나라이기도 했죠.
ਉਹ ਵੀ ਸਾਡੇ ਵਿੱਚ ਦੁਬਾਰਾ ਜ਼ਿੰਦਾ ਹੋ ਜਾਵੇਗੀ ਤਾਂ ਜੋ ਅਸੀਂ ਪਿਤਾ ਅਤੇ ਮਾਤਾ ਦੇ ਰਾਜ ਵਿੱਚ ਪ੍ਰਵੇਸ਼ ਕਰ ਸਕੀਏ, ਜੋ ਕਦੇ ਸਾਡਾ ਰਾਜ ਸੀ।
그 영원한 세계로 한 사람도 빠짐없이 은혜롭게 또 돌아갈 수 있는 우리 하늘 가족 다 되시기를 거듭거듭 당부를 드리겠습니다.
ਮੈਂ ਸਾਰੇ ਮੈਂਬਰਾਂ ਨੂੰ ਇਮਾਨਦਾਰੀ ਨਾਲ ਬੇਨਤੀ ਕਰਦਾ ਹਾਂ ਕਿ ਉਹ ਕਿਸੇ ਨੂੰ ਵੀ ਪਿੱਛੇ ਛੱਡੇ ਬਿਨਾਂ ਇਸ ਸਦੀਪਕ ਦੁਨੀਆ ਵਿੱਚ ਪਰਤ ਜਾਣ। ਸਾਨੂੰ ਜੀ ਉੱਠਣ ਦੀ ਭਾਵਨਾ ਨੂੰ ਕਦੇ ਨਹੀਂ ਗੁਆਉਣਾ ਚਾਹੀਦਾ।
이 부활의 이 정신을 잃어버리면 안 됩니다.
ਇਸ ਲਈ ਬਾਈਬਲ ਸਾਨੂੰ ਸਿਖਾਉਂਦੀ ਹੈ, ਪ੍ਰਭੂ ਦੇ ਕੰਮ ਵਿੱਚ ਸਦਾ ਵੱਧਦੇ ਜਾਓ, ਕਿਉਂਕਿ ਇਹ ਜਾਣਦੇ ਹੋ ਕਿ ਤੁਹਾਡੀ ਮਿਹਨਤ ਪ੍ਰਭੂ ਵਿੱਚ ਵਿਅਰਥ ਨਹੀਂ ਹੈ।
그래서 주의 일에 더욱 힘쓰는 자들이 되라고 성경도 우리에게 그렇게 알려주고 있습니다. 예, 너희의 수고가 주 안에서 결단코 헛되지 않을 줄을 앎이니라.
ਸਾਡੀ ਮਿਹਨਤ ਕਦੇ ਵਿਅਰਥ ਨਹੀਂ ਜਾਵੇਗੀ। ਇਹ ਸੱਚਮੁੱਚ ਆਮੀਨ ਹੈ।
절대 헛되지 않습니다. 아멘이고 아멘입니다.
ਸੀਯੋਨ ਦੀਆਂ ਸਾਰੀਆਂ ਸੰਤਾਨਾਂ ਨੂੰ ਸਾਡੇ ਗੁਆਂਢੀਆਂ, ਜਾਣਨ ਵਾਲਿਆਂ, ਦੋਸਤਾਂ, ਪਰਿਵਾਰਕ ਮੈਂਬਰਾਂ, ਕੰਮ ਦੇ ਸਥਾਨਾਂ ਤੇ ਸਕੂਲ ਵਿੱਚ ਪ੍ਰਚਾਰ ਕਰਨਾ ਚਾਹੀਦਾ ਹੈ।
우리 모든 시온의 자녀들은 이웃에서도 직장에서도 학교에서도 또 지인들에게도 친구에게도 가족들에게도 이 복된 소식을, 이 아름다운 소식을 다 좀 전합시다.
ਆਓ ਅਸੀਂ ਇਸ ਖੂਬਸੂਰਤ ਖਬਰ ਨੂੰ ਸਾਰਿਆਂ ਤੱਕ ਪਹੁੰਚਾਈਏ।
예, 말씀 마치도록 하겠습니다.
ਇਸ ਨਾਲ ਮੈਂ ਅੱਜ ਦੇ ਉਪਦੇਸ਼ ਨੂੰ ਸਮਾਪਤ ਕਰਨਾ ਚਾਹਾਂਗਾ।
감사합니다.
ਤੁਹਾਡਾ ਬਹੁਤ ਬਹੁਤ ਧੰਨਵਾਦ।